ਸਾਨੂੰ ਐਫੀਡੇਵਿਟ ਲਿਖ ਕੇ ਲੈ ਲਾ, ਜੇ ਸਾਡਾ ਬੰਦਾ ਨਾ ਹੋਇਆ ਗੋਲੀ ਮਾਰ ਦੀ। ਸਾਡੇ ਬੱਕਰੀ ਦਾ ਬੱਚਾ ਜੇ ਗਵਾਚ ਗਿਆ ਉਹ ਵੀ ਅਗਲਾ ਠੀਕ ਦਾ, ਮਾਂ ਦਾ ਵੀ ਬਹੁਤ ਪੁੱਛਾ ਲੋੜੀਦਾ। ਉਹਨਾਂ ਦਾ ਬੱਚਾ ਸਾਨੂੰ 15 ਸਾਲ ਦੇ ਦੇਣਾ, ਅਸੀਂ ਕੁਛ ਨਹੀਂ ਲੈਂਦੇ। ਉਹ ਕਹਿੰਦਾ ਨਾ ਸਾਨੂੰ ਪੁੱਤ ਮਾਂ ਮਾਂ ਕਹਿੰਦਾ ਸੀ, ਉਸ ਲੋਟ ਆਪਦਾ ਇੱਕ ਬੱਚਾ ਦੇ ਦੇਣਾ ਸਾਨੂੰ 15 ਸਾਲ, ਅਸੀਂ ਜਮਾ ਸਾਰੇ ਪਿੰਡ ਦੇ ਸਾਹਮਣੇ ਆ ਅਸੀਂ ਐਂ ਰੱਖਾਂਗੇ, ਕੁਛ ਨਹੀਂ, ਨਾ ਕੋਈ ਕੰਮ ਕਰਾਈਏ ਨਾ। ਉਹਨਾਂ ਦੇ ਗੋਹਾ ਕੂੜਾ ਸਟਾਉਂਦੇ ਸੀ। 944 ਨੂੰ ਗੁੰਮ ਹੋਇਆ ਹੋਇਆ ਸੀਗਾ ਜੀ।
ਹੂੰ।
ਅਸੀਂ ਸਾਡੀ ਬਾਘੇ ਪੁਰਾਣੇ ਰਪਟ ਵੀ ਆ, ਜਿਹੜੀ ਤੋਰ ਆ, ਸਾਰਾ ਕੁਛ ਉਹ ਆ, ਸਾਰੀਆਂ ਨਿਸ਼ਾਨੀਆਂ ਸਾਡੀਆਂ ਬਿਲਕੁਲ ਸਹੀ ਮਿਲਦੀਆਂ। ਬਾਕੀ ਉਹ ਬੰਦਿਆਂ ਨੇ ਨਿਸ਼ਾਨੀਆਂ ਦੱਸੀਆਂ ਵੀ ਉਂਗਲ ਕੱਟੀ ਵੀ ਆ, ਉਹ ਦੂਜੇ ਨੇ ਉਹਦੇ ਕੂਹਣੀ ਮਾਰੀ, ਕਹਿੰਦਾ ਇਹ ਨਾ ਗੱਲ ਕਰ ਤੂੰ, ਸਾਰਾ ਕੁਛ ਪਤਾ ਲੱਗ।
ਉਂਗਲ ਵੀ ਕੱਟੀ ਹੋਈ ਸੀ ਉਹ ਸਾਰੇ ਸਾਰੇ ਨਿਸ਼ਾਨ।
ਉਂਗਲ ਕੱਟੀ ਵੀ ਸੀ, ਇੱਕ ਉਂਗਲ ਕੱਟੀ ਵੀ ਸੀ, ਇੱਕ ਵਿੰਗੀ ਸੀ।
ਉਹਨਾਂ 'ਚ ਇੱਕ ਵਿਅਕਤੀ ਫੱਟ ਬੋਲਦਾ ਜਿਹੜਾ ਉਹਨਾਂ ਦੇ ਜ਼ਿਆਦਾ ਦਿਹਾੜੀ ਜਾਂਦਾ, ਕਿ ਯਾਰ ਉਹ ਬਾਈ ਵਰਗਾ ਸੀ ਜਮਾ, ਚਿਹਰਾ ਜਮਾ ਉਹਦੇ ਵਰਗਾ ਸੀ। ਉਦੋਂ ਇਲਾਵਾ ਤਿੰਨ ਵਿਅਕਤੀ ਹੋਰ ਬੋਲੇ ਵੀ ਜਮਾ ਇਹਦੇ ਵਰਗਾ ਸੀ। ਚੌਥਾ ਜਿਹੜੇ ਸਰਪੰਚ ਸਾਹਿਬ ਸਾਡੇ ਕੋਲੇ ਮੰਨਿਆ, ਉੱਥੇ ਵੀ ਕਿਹਾ ਵੀ ਸੇਮ ਇਹਦੇ ਵਰਗਾ ਸੀ, ਪਰ ਕੱਦ ਆ ਜਿਹੜਾ ਇਹਦੇ ਨਾਲੋਂ ਥੋੜਾ ਜਿਹਾ ਮਧਰਾ ਸੀਗਾ। ਬੰਦਾ ਸਾਡੇ ਪਿੰਡ ਦਾ ਸੀਗਾ, ਨਿਸ਼ਾਨੀਆਂ ਮਿਲਦੀਆਂ, ਉਹਨਾਂ ਨੇ ਡਰਦਿਆਂ ਨੇ ਕਤਲ ਕੀਤਾ।
ਛੁਪਾ ਕੇ ਉਸ ਬੰਦੇ ਨੂੰ ਆਧੇ ਸੜੀ ਲਾਸ਼, ਜਿਵੇਂ ਕੋਈ ਅਸੀਂ ਸੁਣਦੇ ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਜਦੋਂ ਖੁਰਦ-ਬੁਰਦ ਕਰਨੀ ਹੋਵੇ ਤਾਂ ਆਪਾਂ ਕਰਦੇ ਹਾਂ, ਵੀ ਇਸ ਤਰ੍ਹਾਂ ਦਾ ਕਰਿਆ ਗਿਆ, ਤਾਂ ਇਹ ਬਹੁਤ ਵੱਡਾ, ਮੈਂ ਤਾਂ ਇਹੀ ਕਹੂੰਗਾ ਵੀ ਬਹੁਤ ਵੱਡਾ ਬਲੰਡਰ ਹੀ ਹੈ ਇਹ। ਚਲੋ ਬੂਟਾ ਸਿੰਘ ਮੈਂ 1% ਆਪਾਂ ਮੰਨ ਲੈਂਦੇ ਵੀ ਨਹੀਂ ਵੀ ਸੀ, ਤਾਂ ਇੱਕ ਇਨਸਾਨ ਤਾਂ ਸੀ, ਉਹ ਕਿਤੋਂ ਦਾ ਸੀ, ਤਾਂ ਉਸ ਦਾ ਇਨਸਾਫ ਮਿਲਣਾ ਚਾਹੀਦਾ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਪਿਛਲੇ ਦਿਨੀ ਇੱਕ ਵੀਡੀਓ ਜਿਹੜੀ ਆ ਸਾਡੇ ਚੈਨਲ ਦੁਆਰਾ ਕੀਤੀ ਜਾਂਦੀ ਆ ਪਿੰਡ Gumti Kalan ਦੀ। Gumti Kalan ਦੇ ਪਿੰਡ ਵਾਸੀਆਂ ਦੇ ਵੱਲੋਂ ਇੱਕ ਪਰਿਵਾਰ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਕਿ ਬੰਧੂਆ ਮਜ਼ਦੂਰ ਜਿਹੜਾ ਹੈਗਾ ਰੱਖਿਆ ਹੋਇਆ ਸੀ ਇਹਨਾਂ ਨੇ, ਇਹ ਨਹੀਂ ਪਤਾ ਕਿਹੜੇ ਪਿੰਡ ਦਾ ਸੀ, ਕਿੱਥੋਂ ਦਾ ਸੀ। ਤਾਂ ਉਸ ਤੋਂ ਬਾਅਦ ਕਹਿੰਦੇ ਨੇ ਕਿ ਕਾਹਲੀ ਕਾਹਲੀ ਦੇ ਵਿੱਚ, ਜਲਦੀ ਜਲਦੀ ਦੇ ਵਿੱਚ ਜਿਹੜਾ ਉਹਦਾ ਸੰਸਕਾਰ ਕੀਤਾ ਗਿਆ। ਇਲਜ਼ਾਮ ਕਤਲ ਤੱਕ ਦੇ ਲਾਏ ਕਿ ਕਤਲ ਜਿਹੜਾ ਹੈਗਾ ਉਸ ਪਿੰਡ ਵਾਸੀਆਂ ਦੇ ਵੱਲੋਂ ਕੀਤਾ ਜਾਂਦਾ ਆ। ਅੱਜ ਅਸੀਂ ਪਿੰਡ ਯਾਤਰੀ ਦੇ ਵਿੱਚ ਖੜੇ ਹਾਂ। ਪਿੰਡ ਯਾਤਰੀ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਜਿਹੜਾ ਹੈਗਾ ਇਹ ਕਿਹਾ ਜਾ ਰਿਹਾ ਕਿ ਉਹ ਜੋ ਬੰਧੂਆ ਮਜ਼ਦੂਰ ਸੀ, ਜੋ ਰੱਖਿਆ ਹੋਇਆ ਸੀ Gumti Kalan ਦੇ ਵਿੱਚ, ਉਹ ਸਾਡੇ ਪਿੰਡ ਦਾ ਸੀ, ਇਸ ਪਿੰਡ ਦਾ ਵਸਨੀਕ ਬੂਟਾ ਸਿੰਘ ਸੀ। ਗੱਲਬਾਤ ਜਿਹੜੀ ਹੈਗੀ ਆ ਪੂਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਤੋਂ ਵੀ ਜਿਹੜੇ ਹੈਗੇ ਪ੍ਰਧਾਨ ਸਾਹਿਬ ਹੋਣਗੇ, ਸਰਪੰਚ ਸਾਹਿਬ ਹੋਣਗੇ, ਤੇ ਖਾਸ ਗੱਲ ਬੂਟੇ ਸਿੰਘ ਦੇ ਬ੍ਰਦਰ ਨੇ ਜਿਹੜੇ ਉਹ ਨੇ। ਸਭ ਤੋਂ ਪਹਿਲਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਤੁਸੀਂ ਦਾਅਵਾ ਕਰਦੇ ਹੋ ਕਿ ਉਹ ਮੇਰਾ ਭਰਾ ਸੀ, ਕਿਵੇਂ ਤੁਸੀਂ ਕਿਵੇਂ ਦਾਅਵਾ ਕਰਦੇ ਹੋ? ਮਿਲੇ ਹੋ ਉੱਥੇ ਜਾ ਕੇ?
ਹਾਂਜੀ, ਅਸੀਂ ਸਾਰਾ ਕੁਛ ਦੇਖਿਆ, ਜਦੋਂ ਵੀਡੀਓ ਤੇ ਸਾਰਾ ਦੇਖਿਆ, ਸਬਰ ਕਰਕੇ ਅਸੀਂ ਚੀਜ਼ ਸਾਡਾ ਜਿਹੜੀ ਤੋਰ ਆ, ਸਾਰਾ ਕੁਛ ਉਹ ਆ, ਸਾਰੀਆਂ ਨਿਸ਼ਾਨੀਆਂ ਸਾਡੀਆਂ ਬਿਲਕੁਲ ਸਹੀ ਮਿਲਦੀਆਂ।
ਹੂੰ ਹੂੰ
ਬਾਕੀ ਉਹਨਾਂ ਨੇ ਕਿਉਂ ਸ਼ਿਸ਼ਕਾਰ ਕਰਿਆ, ਜਦੋਂ ਪਿੰਡ ਵਾਲਿਆਂ ਨੂੰ ਤਾਂ ਸੱਦਣਾ ਜ਼ਰੂਰੀ ਸੀ।
ਹੂੰ ਹੂੰ
ਅਸੀਂ ਪੁਲਿਸ ਵਾਲਿਆਂ ਕੋਲੇ ਵੀ ਗਏ, ਇਹਨਾਂ ਕੋਲੇ ਗਏ, ਸਾਡਾ ਕੋਈ ਰਾਹ ਨਹੀਂ ਪਾਈ ਗੱਲ।
ਕਦੋਂ ਤੁਹਾਡਾ ਬ੍ਰਦਰ ਕਦੋਂ ਜਾਂਦਾ ਆ ਪਿੰਡ?
ਇਹ 2009 4/4 ਨੂੰ ਗੁੰਮ ਹੋਇਆ ਹੋਇਆ ਸੀਗਾ ਜੀ।
ਹੂੰ
ਅਸੀਂ ਸਾਡੀ ਬਾਘੇ ਪੁਰਾਣੇ ਰਪਟ ਵੀ ਆ, ਸਾਰਾ ਕੁਛ ਆ, ਅਸੀਂ ਨੇ ਭਾਲ ਦੌੜ ਬਹੁਤ ਕਰੀ, ਨਹੀਂ ਮਿਲਿਆ।
ਹੂੰ ਬਾਘੇ ਪੁਰਾਣੇ ਰਪਟ ਕਿਉਂ?
ਬਾਘੇ ਪੁਰਾਣੇ ਜੀ ਉਹ ਨਿਗਾਹੇ ਗੁੰਮ ਹੋਇਆ ਹੋਇਆ ਸੀ ਸਾਥੋਂ, ਉੱਥੇ ਕਿਤੇ ਇਹਨਾਂ ਦੇ ਹੱਥ ਲੱਗਿਆ ਬੰਦਾ।
ਹੂੰ। ਗਿਆ ਕਿੱਥੇ ਸੀ ਇੱਥੋਂ? ਕਿੱਧਰ ਇੱਥੋਂ?
ਇੱਥੇ ਲੰਗਿਆਂ ਨੇ ਗਿਆ ਹੋਇਆ ਸੀਗਾ ਜੀ।
ਹੂੰ
ਲੰਗਿਆਂ ਨੇ ਅਸੀਂ ਚੌਂਕੀ ਭਰਨ ਗਏ ਸੀ, ਚੌਂਕੀ ਤੋਂ ਵੀਰਵਾਰ ਨੂੰ ਗੁੰਮ ਹੋ ਗਿਆ ਇਹ, ਸਾਨੂੰ ਨਹੀਂ ਮਿਲਿਆ।
ਹੂੰ ਹੂੰ
ਸਾਡੇ ਘੱਟੋ ਘੱਟ 50 ਬੰਦੇ ਸੀਗੇ ਜੀ ਨਾਲ ਸਾਡੇ ਪਿੰਡ ਦੇ, ਅਸੀਂ 6 ਮਹੀਨੇ ਭਾਲੀ ਗਏ, ਸਾਨੂੰ ਨਹੀਂ ਲੱਭਿਆ।
ਅਸੀਂ ਭਾਲ ਭਾਲ ਕੇ ਪੋਲੇ ਹੋ ਕੇ ਥੱਕ ਗਏ। ਇਹ ਵੀ ਜਦੋਂ ਕੱਲ ਜਦੋਂ ਵੀਡੀਓ ਸੁਣੀ ਅਸੀਂ, ਵੀਡੀਓ ਦੇਖ ਕੇ ਮੈਂ ਕਿਹਾ ਯਾਰ 15-20 ਸਾਲ ਤਾਂ ਇਹਨਾਂ ਦਾ ਹੋ ਗਿਆ, 15-16 ਸਾਲ ਸਾਨੂੰ ਹੋ ਗਏ ਭਾਲਦਿਆਂ ਨੂੰ, ਨਹੀਂ ਮਿਲਿਆ। ਮੈਂ ਕਿਹਾ ਬੰਦਾ ਸਾਡਾ। ਅਸੀਂ ਪਿੰਡ ਵਾਲਿਆਂ ਕੋਲੇ ਪਹੁੰਚ ਕਰੀ, ਪਿੰਡ ਵਾਲੇ ਕਹਿੰਦੇ ਵੀ ਬੰਦਾ ਇਸ ਲੋਟ ਆ, ਸੋ ਬਿਲਕੁਲ ਸੇਮ ਮੇਰੇ ਨਾਲ ਮਿਲਦਾ। ਤੇ ਸਾਰੇ ਅਸੀਂ ਪੂਰੇ ਸ਼ੱਕ ਕਰ ਲਿਆ ਜੀ, ਸਾਰਾ ਭੋਰੋ ਭੋਰੋ ਕੱਢ ਲਿਆ ਵੀ ਬਾਕੀ ਬੰਦਾ ਸਾਡਾ।
ਤੇ ਇੱਕ ਚੀਜ਼ ਹੋਰ ਦੱਸੋ, ਮੈਂਟਲੀ ਤੌਰ ਤੇ ਡਿਪਰੈਸ਼ਨ ਸੀ ਜਾਂ ਕੀ ਕੋਈ ਬਿਮਾਰੀ ਸੀ? ਕਿਉਂ?
ਦੇਖੋ ਜੀ, ਉਹਦੇ ਦਿਮਾਗ ਤੇ ਯਾਦਦਾਸ਼ਤ ਗਈ ਵੀ ਸੀ, ਨਾ ਤਾਂ ਉਹ ਕਿਸੇ ਆਪਦੇ ਭੈਣ ਭਾਈ ਨੂੰ ਦੱਸ ਸਕਦਾ, ਨਾ ਆਪਦਾ ਪਿੰਡ ਦੱਸ ਸਕਦਾ ਸੀ। ਆਹੀ ਚੀਜ਼ ਸੀ, ਹੋਰ ਕੋਈ ਦਿਮਾਗੀ ਟੈਨਸ਼ਨ ਨਹੀਂ ਸੀ, ਬਸ ਦਿਮਾਗ ਦੀ ਯਾਦਦਾਸ਼ਤ ਹੈ ਨਹੀਂ ਸੀ।
ਯਾਦ ਹੈ ਨਹੀਂ ਕਿ ਕਿੰਨੀ ਉਮਰ ਸੀ ਬਾਈ ਉਦੋਂ ਉਸਦੀ?
ਨਹੀਂ ਸੀ। ਉਮਰ ਉਦੋਂ 25-26 ਸਾਲ ਦਾ ਸੀਗਾ ਜੀ, ਹੁਣ ਇਸ ਟਾਈਮ ਅੱਜ 45 ਕੁ ਸਾਲ ਦੇ ਘਰਾਂ 'ਚ ਵਗ ਗਿਆ ਸੀ।
ਵਗ ਗਿਆ ਸੀ।
ਹਾਂਜੀ।
ਤਾਂ ਫਿਰ ਤੁਸੀਂ ਉਸ ਤੋਂ ਬਾਅਦ ਤੁਹਾਨੂੰ ਜਦੋਂ ਵੀਡੀਓ ਰਾਹੀਂ ਪਤਾ ਲੱਗਦਾ ਹੈ ਕਿ ਭਾਈ ਮੇਰਾ ਬ੍ਰਦਰ ਸੀ, ਉਸ ਤੋਂ ਬਾਅਦ ਤੁਸੀਂ ਉਹਨਾਂ ਕੋਲ ਗਏ?
ਅਸੀਂ ਉਸ ਪਿੰਡ ਦੇ ਨਾਲ ਕਰਿਆ, ਕਲੱਬ ਵਾਲਿਆਂ ਨਾਲ ਸਹਾਰਾ ਕਰਿਆ ਵੀ ਸਾਡਾ ਬੰਦਾ। ਉਹਨਾਂ ਬੰਦਿਆਂ ਨੇ ਨਿਸ਼ਾਨੀਆਂ ਦੱਸੀਆਂ, ਜਿਵੇਂ ਕੋਈ ਹੋਰ ਪਿੰਡ ਚੋਂ ਬੰਦੇ ਵੀ ਮਿਲਾਏ, ਉਹ ਦੇਖਿਆ, ਉਹ ਬੰਦਾ ਆ ਕੇ ਕਹਿੰਦੇ ਸੀ ਵੀ ਯਾਰ ਫੋਟੋ ਦੇਖੋ, ਕਹਿੰਦੇ ਫੋਟੋ ਦੇਖਣ ਦੀ ਲੋੜ ਨਹੀਂ, ਆਹ ਬੰਦੇ ਨਾਲ ਦਾ ਬੰਦਾ ਸੀ।
ਬਈ ਉਹਨਾਂ ਨੇ ਤੁਹਾਨੂੰ ਦੇਖ ਕੇ ਦੱਸਤਾ ਸੀ ਕਿ ਸ਼ਕਲ ਤੁਹਾਡੇ ਨਾਲ ਮਿਲਦੀ ਸੀ?
ਸ਼ਕਲ ਨਾਲ ਮਿਲਦੀ। ਫਿਰ ਹੋਰ ਬੰਦੇ ਵੀ ਸੱਦੇ ਜਿਹੜੇ ਉਹਨਾਂ ਦੇ ਮੁੰਡੇ ਕੰਮ ਕਰਦੇ ਸੀ, ਉਹ ਬੰਦਿਆਂ ਨੂੰ ਵੀ ਸੱਦਿਆ, ਉਹਨਾਂ ਬੰਦਿਆਂ ਨੇ ਵੀ ਦੇਖ ਕੇ ਇਹੀ ਕਿਹਾ, ਕਹਿੰਦਾ ਯਾਰ ਆਹ ਬਾਈ ਨਾਲ ਦਾ ਸੀ। ਫਿਰ ਬਾਕੀ ਉਹ ਬੰਦਿਆਂ ਨੇ ਨਿਸ਼ਾਨੀਆਂ ਦੱਸੀਆਂ ਵੀ ਉਂਗਲ ਕੱਟੀ ਵੀ ਆ, ਉਹ ਦੂਜੇ ਨੇ ਉਹਦੇ ਕੂਹਣੀ ਮਾਰੀ, ਕਹਿੰਦਾ ਇਹ ਨਾ ਗੱਲ ਕਰ ਤੂੰ, ਸਾਰਾ ਕੁਝ ਪਤਾ ਲੱਗ ਗਿਆ।
ਉਂਗਲ ਵੀ ਕੱਟੀ ਹੋਈ ਸੀ ਉਹ ਸਾਰੇ?
ਉਂਗਲ ਕੱਟੀ ਵੀ ਸੀ, ਇੱਕ ਉਂਗਲ ਕੱਟੀ ਵੀ ਸੀ, ਇੱਕ ਵਿੰਗੀ ਸੀ।
ਸਾਰੇ ਇੱਕ ਉਂਗਲ ਕੱਟੀ ਸੀ, ਇੱਕ ਵਿੰਗੀ ਮਤਲਬ ਸਾਰੇ ਨਿਸ਼ਾਨ ਜਿਹੜੇ ਮਿਲਦੇ
ਇੱਕ ਵਿੰਗੀ ਸੀ। ਸਾਰੇ ਬਿਲਕੁਲ ਜੀ, ਬਿਲਕੁਲ ਮਿਲਦੇ ਆ।
ਫਿਰ ਤੁਸੀਂ ਉਸ ਪਰਿਵਾਰ ਦੇ ਕੋਲ ਵੀ ਗਏ? ਉਸ
ਨਾ, ਉਹ ਪਰਿਵਾਰ ਨਾਲ ਸਾਡਾ ਕੀ ਮਸਲਾ ਜੀ, ਅਸੀਂ ਉਹਦੇ ਘਰੇ ਗੁਰਦੁਆਰੇ 'ਚ ਜਦੋਂ ਪਾਠ ਰੱਖਿਆ ਸੀ, ਅਸੀਂ ਪਾਠ ਤੇ ਭੋਗ ਵਾਲੇ ਦਿਨ ਗਏ ਵੀ ਫੋਟੋ ਰੱਖਣਗੇ ਅੱਜ, ਉਹਦੇ ਸਾਨੂੰ ਪੂਰਾ ਚਾਨਣ ਸਹੀ ਹੋ ਜੂ। ਉਹਨਾਂ ਨੇ ਫੋਟੋ ਨਹੀਂ ਰੱਖੀ। ਜਦੋਂ ਅਸੀਂ ਅੰਦਰ ਵਗ ਗਿਆ, ਮੱਥਾ ਟੇਕਿਆ, ਜਿਹੜੀ ਬੁੜੀ ਸੀ ਉਹ ਨਾਲ ਦੇ ਨਾਲ ਬੈਠੀ ਹੋ ਗਈ, ਦੂਜਿਆਂ ਨੂੰ ਉਠਾ ਲਿਆ, ਕਹਿੰਦੀ ਵੀ ਉੱਠ ਖੜੋ। ਉੱਠ ਕੇ ਬਾਹਰ ਨਿਕਲੇ, ਘੁਸਰ ਘੁਸਰ ਕਰਨ ਲੱਗ ਗਏ। ਮੈਂ ਵੀ 2-4 ਮਿੰਟ ਦੇਖ ਕੇ ਬਾਹਰ ਨਿਕਲਿਆ, ਮੈਂ ਕਿਹਾ ਯਾਰ ਆਪਾਂ ਹੁਣ ਬੈਠੇ ਕੀ ਕਰਦੇ ਹਾਂ ਜਦੋਂ ਇਹ ਤਾਂ ਬਾਹਰ ਨਿਕਲ ਗਏ। ਤੇ ਮੈਂ ਉਹ ਗੱਲਬਾਤ ਕਰੀ, ਜਿਹੜਾ ਗੁਰਦੁਆਰੇ ਦਾ ਪ੍ਰਧਾਨ ਸੀ, ਉਹ ਕਹਿੰਦਾ ਕੀ ਦੇਖਦਾ? ਮੈਂ ਯਾਰ ਦੇਖਦਾ ਕੁਛ ਨਹੀਂ, ਮੈਂ ਕਿਹੜਾ ਚੁੱਪ ਕਰਿਆ, ਮੈਂ ਕਿਹਾ ਦੇਖੀਏ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਐਂ ਕਰਕੇ ਆਹ ਗੱਲ ਆ, ਜਿਹੜੇ ਦਾ ਭੋਗ ਪਾਈ ਜਾਂਦਾ ਮੇਰਾ ਭਾਈ ਆ।
ਅੱਛਾ।
ਤੇ ਉਹ ਭਾਈ ਚੁੱਪ ਜੇ ਕਰ ਗਿਆ। ਮੈਂ ਕਿਹਾ ਯਾਰ ਜਿਹੜਾ ਇਹ ਮੇਨ ਬੰਦਾ ਜਿਹਦੇ ਘਰੇ ਰਹਿੰਦਾ ਸੀ ਉਹਦੇ ਨਾਲ ਤਾਂ ਮਿਲਾ ਦਿਓ, ਮੈਂ ਗੱਲ ਹੀ ਪੁੱਛ ਲਾਂ, ਆਪਾਂ ਨੂੰ ਹੋਰ ਕੋਈ ਖਾਸ ਗੱਲ ਨਹੀਂ ਵੀ ਇਹਦਾ ਅਸੀਂ ਉਹ ਕਰ ਲਈਏ ਕੋਈ ਵੀ ਸਾਡਾ ਹਾਊਸ ਪੂਰਾ ਹੋ ਗਿਆ। ਉਹ ਪ੍ਰਧਾਨ ਕਹਿੰਦਾ ਦਾ ਤੈਨੂੰ ਭੋਗ ਤੋਂ ਬਾਅਦ ਗੱਲ ਕਰਾਊਂ। ਮੈਂ ਯਾਰ ਭੋਗ ਤਾਂ ਹਜੇ 2.5 ਘੰਟੇ ਨੂੰ ਪਊਗਾ, ਉਦੋਂ ਪਹਿਲਾਂ ਮੇਰੀ ਗੱਲ ਕਰਾ ਦੇ, ਮੈਂ ਜਾਣਾ ਗਾ। ਕਹਿੰਦਾ ਨਹੀਂ ਨਹੀਂ ਇਹ ਨਹੀਂ ਗੱਲ ਹੋਈ ਹੁੰਦੀ। ਚਲੋ ਮੈਂ ਹੋਇਆ ਨਿਬੜੀ ਗੱਲ, ਮੈਂ ਬਾਹਰ ਨਿਕਲਿਆ, ਇੰਨੇ ਬਾਹਰ ਨਿਕਲਦੇ ਨਿਕਲਦੇ ਉਹਦਾ ਭਤੀਜਾ ਆ ਗਿਆ, ਕਹਿੰਦਾ ਉਹਨਾਂ ਦਾ ਮੁੰਡਾ ਆ ਗਿਆ ਯਾਰ, ਕਹਿੰਦਾ ਇਹਦੇ ਨਾਲ ਗੱਲ ਕਰ ਲੈ। ਉਹਨੂੰ ਮੈਂ ਕਿਹਾ, ਮੈਂ ਕਿਹਾ ਬਈ ਐਂ ਕਰਕੇ ਆਹ ਗੱਲ ਆ ਯਾਰ, ਤੂੰ ਸ਼ਕਲ ਵਕਲ ਮੇਰੀ ਕੋਈ ਦੇਖੀ? ਉਹ ਕਹਿੰਦਾ ਚੁੱਪ ਹੀ ਕਰ ਗਿਆ। ਉਹ ਨਹੀਂ ਬੰਦਾ ਇੱਕ ਤੋਂ ਦੋ ਨਹੀਂ ਬੋਲਿਆ, ਨਾ ਕੋਈ ਵਾਸਤਾ ਨਾ ਮੈਨੂੰ ਉਹਨੇ ਫੋਟੋ ਕਿਹਾ ਵੀ ਸਾਡੇ ਕੋਲ ਹੈਗੀ ਆ ਚਾਹੇ ਨਹੀਂ ਹੈ, ਕਹਿੰਦਾ ਸਾਡੇ ਕੋਲ ਕੁਛ ਨਹੀਂ ਬਾਈ। ਚਲੋ ਮੈਂ ਫੇਰ ਬਾਹਰ ਦੂਜੇ ਪਾਸੇ ਲੰਗਰ ਹਾਲ ਕਿੰਨੀ ਹੋ ਗਿਆ, ਮੈਂ ਕਿਹਾ ਇੱਥੇ ਦੇਖਦੇ ਆ ਕੋਈ ਗੱਲ ਤਾਂ ਚੱਲੂਗੀ।
ਤੇ ਉੱਥੇ ਉਹ ਜਿਹੜਾ ਬੰਦੇ ਦਾ ਉਹਦਾ ਭਾਈ ਸੀ ਵੱਡਾ, ਉਹਦੇ ਨਾਲ ਗੱਲ ਹੋਈ ਛੋਟੇ ਨਾਲ ਵੀ ਆਹ ਬੰਦਾ ਉਹਦਾ ਭਾਈ ਆ ਸਾਡਾ, ਜਿਹਦਾ ਕੰਮ ਤਾਂ ਹੁਣ ਚੱਲੂਗਾ।
ਹੂੰ ਹੂੰ ਹੂੰ
ਤੇ ਤੂੰ ਪਿੰਡ ਵਾਲਿਆਂ ਨੂੰ ਕਹਿੰਦਾ ਬਾਈ ਪਿੰਡ ਵਾਲੇ ਦੱਬੀ ਫਿਰਿਆ ਮੈਨੂੰ, ਪਹਿਲਾਂ ਪੁਲਿਸ ਵਾਲੇ ਆ ਗਏ, ਪਿੰਡ ਵਾਲਿਆਂ ਨੇ ਦੱਬੀ ਫਿਰਿਆ।
ਹੂੰ
ਮੈਂ ਕਿਹਾ ਇਹਦਾ ਹੁਣ ਦੱਬਾਂਗੇ ਧਰ ਕੇ, ਉਦੋਂ ਪਹਿਲਾਂ ਨਹੀਂ ਦੱਬਿਆ।
ਹੂੰ
ਹੁਣ ਅਸੀਂ ਸਾਡੀ ਇਹ ਸੁਣਾਈ ਹੈ ਜੀ, ਇਹ ਸੁਣਾਈ ਹੋਣੀ ਚਾਹੀਦੀ ਆ।
ਹੂੰ
ਫਿਰ ਅਸੀਂ ਯੂਨੀਅਨ ਤਰਫੋਂ ਸਿੱਧੂਪੁਰ ਨੂੰ ਲਗਾਏ ਨਾਲ, ਇਹਨਾਂ ਦੇ ਕਰਕੇ ਮਾੜਾ ਮੋਟਾ ਉਹਨੇ ਹਾਮੀ ਭਰੀ ਆ ਵੀ ਮੈਂ ਆਹ ਇੰਨਾ ਕੁ ਕੰਮ ਕਰ ਦਿੰਦਾ, ਤੁਸੀਂ ਉਹਨੂੰ ਕਾਰੀ ਲਾ ਦਿੰਦਾ।
ਹੂੰ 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 ਹੂੰ।
ਹੁਣ ਇਹ ਤੱਕ ਉਹਨੂੰ ਸਾਨੂੰ ਕੋਈ ਫੋਨ ਨਹੀਂ ਆਇਆ।
ਅੱਛਾ, ਇਹ ਤੁਸੀਂ ਫਿਰ ਪਰਚੇ ਵੀ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਲਾਏ ਸੀ?
ਇਹ ਬਿਲਕੁਲ ਆਇਆ ਜੀ, ਸਾਰੇ ਇਕੱਲੇ ਇਕੱਲੇ ਥਾਣੇ 'ਚ ਇਹ ਰਿਪੋਰਟ ਗਈ ਵੀ ਆ, ਜਿਹੜੀ ਇਹ ਚੀਜ਼ ਆ ਪੁਲਿਸ ਰਿਪੋਰਟ ਬਾਘੇ ਪੁਰਾਣੇ ਵੀ ਸਾਰੇ ਇਕੱਲੇ ਇਕੱਲੇ ਥਾਣੇ 'ਚ ਇਹ ਰਿਪੋਰਟ ਗਈ ਵੀ ਆ, ਮੁੱਦਕੀ ਤੇ ਕਰਮ ਇਹਨਾਂ ਨੇ ਸਾਰਿਆਂ ਨੇ ਭੇਜੀ ਆ
ਹੂੰ ਹੂੰ। ਸਾਰਿਆਂ ਨੇ ਭੇਜੀ ਆ।
ਇਕੱਲੇ ਇਕੱਲੇ ਥਾਣੇ 'ਚ।
ਹੂੰ ਹੂੰ
ਕੋਈ ਜੇ ਉਹਨਾਂ ਨੇ ਬੰਦਾ ਰੱਖਿਆ ਸੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਵੀ ਇਹ ਅਸੀਂ ਲਿਖਿਆਉਣ ਦੇ ਹੱਕ ਕਿਸੇ ਥਾਣੇ 'ਚ ਤਾਂ ਦਿੰਦੇ ਵੀ ਸਾਡੇ ਕੋਲ ਇੰਨੇ ਸਾਲ ਬੰਦਾ ਹੋ ਗਿਆ ਇਹ।
ਹੂੰ ਹੂੰ ਹੂੰ।
ਫਿਰ ਬਾਕੀ ਮੇਰੇ ਜਦੋਂ ਮੈਂ ਚੱਲਿਆ ਉੱਥੋਂ ਗੁਰਦੁਆਰੇ 'ਚੋਂ, ਮੇਰੇ ਮਗਰ ਗੱਡੀ ਲਾਈ ਆ ਉਹਨਾਂ ਨੇ। ਜੇ ਉਹ ਬੰਦਾ ਕਿਤੇ ਇਹ ਕਹਿੰਦੇ ਵੀ ਪਰਦੇਸੀ ਸੀ, ਫਿਰ ਉਹਨਾਂ ਨੇ ਮੇਰੇ ਮਗਰ ਗੱਡੀ ਲਾਉਣ ਦਾ ਕੀ ਮਸਲਾ ਸੀ?
ਅੱਛਾ। ਹੂੰ। ਤੁਹਾਡੇ ਮਗਰ ਗੱਡੀ ਲਾਈ?
ਮੇਰੇ ਮਗਰ ਗੱਡੀ ਲਾਈ ਹੈ ਜੀ, ਮੈਂ ਗੁੰਮਟੀ ਡੇਰੇ ਦੇ ਵਿੱਚ ਵੜੀ ਆ ਗੱਡੀ ਆਪ।
ਹੂੰ। ਉਹ ਤੁਹਾਨੂੰ ਉਹ ਕਹਿੰਦੇ ਵੀ ਪਰਦੇਸੀ ਸੀ, ਉਹਨਾਂ ਨੇ ਕੁਝ ਕਿਹਾ ਇਦਾਂ ਦਾ?
ਹਾਂਜੀ, ਉਹਨਾਂ ਨੇ ਇਹੀ ਕਹਿੰਦੇ, ਉਹ ਤਾਂ ਸਾਰੀ ਵੀਡੀਓ 'ਚ ਇਹ ਕਹਿੰਦੇ ਜੀ ਪਰਦੇਸੀ ਆ। ਬਾਕੀ ਜਿਹੜੇ ਉਹਨਾਂ ਦੇ ਕੰਮਾਂ ਦੇ ਨਾਲ ਵੀ ਸਾਡੇ ਬਿਆਨ ਸਹੀ ਮਿਲਦੇ ਆ ਜੀ।
ਹੂੰ
ਉਹ ਕਹਿੰਦੇ ਆ ਪਹਿਲਾਂ ਤਾਂ ਕਹਿੰਦੇ ਉਹ ਬੰਦੇ ਨੇ ਪੱਤਰਕਾਰ ਨੇ ਕਿਹਾ ਵੀ ਤੁਸੀਂ ਐਂ ਪੁੱਛੋ ਵੀ ਤੁਸੀਂ ਰੱਖਿਆ ਕੋ, ਕਹਿੰਦੇ ਜੇ ਉਹ ਕਹਿੰਦਾ ਵੀ ਤੁਹਾਨੂੰ ਮਾਰ ਕੇ ਟੱਪ ਜਾਂਦਾ, ਫਿਰ ਕਹਿੰਦੇ ਨਹੀਂ ਜੀ ਇਹ ਤਾਂ ਮਾਰਨ ਵਾਲਾ ਤਾਂ ਹੈ ਨਹੀਂ ਸੀ, ਬੰਦਾ ਭਗਤ ਸੀ।
ਹੂੰ
ਇੱਕ ਪਾਸੇ ਭਗਤ ਕਹੀ ਜਾਂਦੇ, ਇੱਕ ਪਾਸੇ ਕੁਛ ਕਹੀ ਜਾਂਦੇ ਆ। ਅੱਡੋ ਅੱਡੀ ਉਹਨਾਂ ਦੇ ਬਿਆਨ ਨਹੀਂ ਮਿਲਦੇ, ਬੁੜੀ ਅੱਡ ਬਿਆਨ ਕਰਦੀ ਆ, ਮੁੰਡਾ ਅੱਡ ਬਿਆਨ ਕਰਦਾ।
ਹੂੰ ਹੂੰ। ਹੁਣ ਤੁਹਾਡੀ ਮੰਗ ਕੀ ਆ?
ਸਾਡੀ ਮੰਗ ਤਾਂ ਜੀ ਪੂਰਾ ਇਹ ਕਾਰੋਬਾਰੀ ਹੋਵੇ, ਉਹ 'ਤੇ ਪੂਰਾ ਪਰਚਾ ਪਵੇ ਇਹਨਾਂ 'ਤੇ, ਇਹ ਚੀਜ਼ ਹੋਣੀ ਚਾਹੀਦੀ ਆ।
ਹੂੰ ਹੂੰ ਹੂੰ।
ਜਿੰਨੇ ਕਸੂਰਵਾਰ ਆ ਉਹਨਾਂ 'ਤੇ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ। ਹੂੰ। ਸਰਪੰਚ ਸਾਹਿਬ, ਕੀ ਕਹੋਗੇ? ਇਹ ਦਾਅਵਾ ਇਹ ਕਰ ਰਹੇ ਨੇ ਕਿ ਸਾਡੇ ਮੇਰਾ ਬ੍ਰਦਰ ਸੀ, ਤੁਹਾਡੇ ਪਿੰਡ ਦੇ ਵਸਨੀਕ ਨੇ, ਉਹ ਕਹਿੰਦੇ ਨੇ ਕਿ ਮੇਰਾ ਬ੍ਰਦਰ ਸੀ ਜਿਨ੍ਹਾਂ ਦੀ ਡੈਥ ਹੋਈ ਹੈ ਜਾਂ ਉਹਨਾਂ ਦੇ ਵੱਲੋਂ ਕਤਲ ਤੱਕ ਜਿਹੜਾ ਕੀਤਾ ਗਿਆ, ਸੰਸਕਾਰ ਜਲਦੀ ਕਰਤਾ, ਕਹਿੰਦੇ ਕੀ ਕਾਰਨ ਕੀ ਸੀ?
ਜਿਹੜਾ ਇਹਦਾ ਦਾਅਵਾ ਹੈ, ਇਹਦਾ ਬ੍ਰਦਰ ਤਕਰੀਬਨ ਅੱਜ ਤੋਂ 15 ਸਾਲ, ਕਿੰਨੇ ਸਾਲ ਹੋ ਗਏ ਤਾਂ ਗਿਣਤੀ ਤਾਂ ਇਹਨਾਂ ਨੂੰ ਪਤਾ ਹੈਗਾ, ਅਤੇ ਉਹ ਗੁੰਮ ਹੋਇਆ ਹੋਇਆ।
ਹੂੰ ਹੂੰ ਹੂੰ
ਅਤੇ ਪਹਿਲਾਂ ਬਹੁਤ ਵਧੀਆ ਉਹਦਾ ਯਾਨੀ ਕਿ ਹਰ ਇੱਕ ਤਰ੍ਹਾਂ ਦਾ ਉਹਨੂੰ ਤਾਂ ਇਹੋ ਜਿਹੇ ਵਧੀਆ ਇਨਸਾਨ ਵਿਚਰਦਾ ਸੀ। ਉਹਨੇ ਇੱਕ ਸਪਰੇਅ ਪੀ ਲਈ ਸੀ ਵੀ ਕੋਈ ਘਰੇਲੂ ਕਾਰਨ ਕਰਕੇ, ਉਸ ਤੋਂ ਬਾਅਦ ਉਹ ਮਾਨਸਿਕ ਤੌਰ 'ਤੇ ਹੋ ਗਿਆ ਅਤੇ ਉਹ ਆਪਣੇ ਬਾਰੇ ਬਹੁਤਾ ਨਹੀਂ ਦੱਸ ਸਕਦਾ ਸੀ ਅਤੇ ਜ਼ਬਾਨ ਵੀ ਉਹਦੀ ਤਤਲਾਉਣ ਲੱਗ ਗਈ ਸੀਗੀ।
ਹੂੰ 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 ਹੂੰ
ਉਸ ਤੋਂ ਬਾਅਦ ਇਹ ਨਿਗਾਹੇ ਮੇਲਾ ਲੱਗਦਾ ਇੱਕ, ਇਹਦੇ ਬਾਘੇ ਪੁਰਾਣੇ ਦੇ ਕੋਲ ਹੀ ਹੈ, ਉੱਥੇ ਇਹ ਗਏ ਸੀ, ਉੱਥੋਂ ਉਹ ਗੁੰਮ ਹੋ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨੇ ਰਿਪੋਰਟ ਵੀ ਦਰਜ ਕਰਾਈ ਹੈ, ਇਹਨਾਂ ਕੋਲ ਰਿਕਾਰਡ ਹੈ, ਪੰਫਲੇਟ ਵੀ ਛਪਾਏ। ਚਲੋ ਪਿੰਡਾਂ 'ਚ ਅਸੀਂ ਪੁੱਛਦੇ ਰਹੇ ਇੱਕ ਦੋ ਸਾਲ ਵੀ ਕਿਵੇਂ ਬੂਟਾ ਮਿਲਿਆ, ਨਹੀਂ ਇਹਨਾਂ ਨੂੰ ਮਿਲਿਆ।
ਹੂੰ ਹੂੰ ਹੂੰ
ਪਰ ਜਿਹੜੀ ਹੁਣ ਵੀਡੀਓ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ, ਚਲੋ ਇਹ ਗਏ। ਮੈਂ ਤਾਂ ਇੱਕ ਗੱਲ ਕਹਿਣਾ ਚਾਹੂੰਗਾ ਵੀ ਕੋਈ ਵੀ ਅਸੀਂ ਕੋਈ ਜਾਨਵਰ ਵੀ ਆ ਜਾਂਦਾ, ਅਸੀਂ ਸੁਬਾਹ ਬੋਲਦੇ ਹਾਂ ਵੀ ਸਾਡੇ ਘਰੇ ਆ ਜਾਨਵਰ ਹੈ ਜਾਂ ਮੱਝ ਆ ਗਈ ਜਾਂ ਫਲਾਨੀ ਜਾਂ ਕਿਸੇ ਪਿੰਡ ਤਾਂ ਨਹੀਂ।
ਹੂੰ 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 ਹੂੰ
ਤੇ ਕੋਈ ਵਿਅਕਤੀ ਕਿਸੇ ਦੇ ਘਰੇ ਰਹਿਣਾ ਕੀ ਉਸ ਬੰਦਾ ਫਰਜ਼ ਨਹੀਂ ਬਣਦਾ? ਕੋਈ ਪੰਚਾਇਤ ਨੂੰ, ਸੰਬੰਧਿਤ ਥਾਣੇ ਨੂੰ ਆਪਾਂ ਸੂਚਨਾ ਕਰਦੇ ਹਾਂ ਵੀ ਇਹ ਕੀ ਗੱਲ ਸੀ, ਕਿਉਂ ਉਹਨਾਂ ਨੇ ਦੱਸਿਆ ਨਹੀਂ? ਕਰੋਨਾ ਕਾਲ ਦੇ ਵਿੱਚ ਤਾਂ ਅਸੀਂ ਹਰ ਇੱਕ ਦਾ ਡਾਟਾ ਲਿਆ, ਜਿਹੜੇ ਬੱਚੇ ਬਾਹਰ ਗਏ ਸੀ ਉਹਨਾਂ ਨੂੰ ਇਨਸੂਲਿਨ ਵਾਰਡਾਂ ਦੇ ਵਿੱਚ ਵੀ ਰੱਖਿਆ, ਕੀ ਉਹ ਰੱਖਿਆ ਗਿਆ ਉੱਥੇ ਜਾਂ ਉਹਨਾਂ ਨੇ ਕੋਈ ਆਪਣਾ ਫਰਜ਼ ਸਮਝਿਆ? ਮੌਤ ਹੋ ਜਾਂਦੀ ਹੈ, ਮੌਤ ਤੋਂ ਬਾਅਦ ਵੀ ਉਸ ਪਰਿਵਾਰ ਨੇ ਪਿੰਡ ਨੂੰ ਜਾਂ ਕੋਈ ਉਹਦੀ ਜੇ ਆਪਾਂ ਕਿਰਿਆਕਰਮ ਕੁਝ ਵੀ ਹੈ, ਚਲੋ ਕਿਸੇ ਧਰਮ ਦਾ ਆਪਾਂ ਨਹੀਂ ਕਹਿੰਦੇ, ਪਰ ਐ ਜੇ ਇਨਸਾਨ ਉਸ ਇਨਸਾਨ ਨੂੰ ਪਿੰਡ ਦੇ ਮੋਹਤਵਾਰ ਲੋਕਾਂ ਨੂੰ ਤਾਂ ਦੱਸ ਕੇ ਸਾਰੀ ਉਹ ਸ਼ਨਾਖਤ ਕਰਾ ਕੇ ਉਹ ਕਰਨਾ ਸੀਗਾ ਉਹਨਾਂ ਨੇ। ਇਸ ਤਰ੍ਹਾਂ ਜਦੋਂ ਰਾਤ ਨੂੰ ਛੁਪਾ ਕੇ ਉਸ ਬੰਦੇ ਨੂੰ ਅੱਧ ਸੜੀ ਲਾਸ਼, ਜਿਵੇਂ ਕੋਈ ਅਸੀਂ ਸੁਣਦੇ ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਉਦੋਂ ਖੁਰਦ-ਬੁਰਦ ਕਰਨੀ ਹੋਵੇ ਤਾਂ ਆਪਾਂ ਕਰਦੇ ਹਾਂ, ਵੀ ਇਸ ਤਰ੍ਹਾਂ ਦਾ ਕਰਿਆ ਗਿਆ, ਤਾਂ ਇਹ ਬਹੁਤ ਵੱਡਾ, ਮੈਂ ਤਾਂ ਇਹੀ ਕਹੂੰਗਾ ਵੀ ਬਹੁਤ ਵੱਡਾ ਬਲੰਡਰ ਹੀ ਹੈ ਇਹ
ਜਿਹੜਾ ਕੀਤਾ ਗਿਆ।
ਹਾਂ, ਕੀਤਾ ਗਿਆ ਇਹ ਵੀ ਉਹਨੇ ਐਜ ਇਨਸਾਨ ਇਹ ਚੀਜ਼ਾਂ ਦੀ ਉਹਨੇ ਉਹ ਰੱਖਣੀ ਸੀਗੀ, ਪ੍ਰੀਕਾਸ਼ਨ ਰੱਖਦੇ ਤਾਂ ਆਪਾਂ ਉਹਨਾਂ 'ਤੇ ਫੇਦ ਕਰ ਸਕਦੇ ਸੀਗੇ, ਪਰ ਜਦੋਂ ਉਹਨੇ ਕਿਸੇ ਚੀਜ਼ ਦੀ ਵੀ ਕੋਈ ਕਲੀਅਰਟੀ ਨਹੀਂ ਮਿਲਦੀ ਤਾਂ ਇਸ ਕਰਕੇ ਇਹਦੇ ਵਿੱਚ ਕੋਈ ਗੱਲ ਹੈ ਛੁਪੀ ਹੋਈ ਵੱਡੀ ਹੈ।
ਪਿੰਡ ਵਾਸੀਆਂ ਨਾਲ ਗੱਲਬਾਤ ਹੋਈ?
ਪਿੰਡ ਵਾਸੀਆਂ, ਮੇਰੇ ਇੱਕ ਬਾਬਾ ਹੈਗਾ, ਉਹਨਾਂ ਨੇ ਇੱਕ ਦਿਨ ਮੇਰੇ ਫੋਨ 'ਤੇ ਗੱਲ ਕੀਤੀ ਸੀ। ਉਹਨੂੰ ਮੈਂ ਪੁੱਛਿਆ ਸੀ ਵੀ ਕਿਵੇਂ, ਉਹ ਕਹਿੰਦੇ ਵੀ ਅਸੀਂ ਕਹਿੰਦੇ ਜਦੋਂ ਸਾਨੂੰ ਪਤਾ ਲੱਗਿਆ ਇੱਕ ਦਿਨ ਕੋਈ ਕਹਿੰਦੇ ਕੋਈ ਮਾਰ ਕੁਟਾਈ ਹੋ ਰਹੀ ਸੀਗੀ ਤੇ ਸਾਨੂੰ ਕੋਈ ਆਵਾਜ਼ਾਂ ਸੁਣੀਆਂ, ਅਸੀਂ ਕਹਿੰਦੇ ਉਹ ਮੁੰਡੇ ਕਲੱਬ ਵਾਲੇ ਜਾਂਦੇ ਸੀ, ਉਹਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਪਰਿਵਾਰ ਨੇ ਵੀਡੀਓ ਨਹੀਂ ਬਣਾਉਣ ਦਿੱਤੀ। ਉਸ ਤੋਂ ਬਾਅਦ ਕਹਿੰਦੇ ਸਾਨੂੰ ਸ਼ੱਕ ਹੋ ਗਿਆ, ਅਸੀਂ ਪਿੰਡ 'ਚ ਗੱਲ ਕੀਤੀ। ਪਿੰਡ ਤੋਂ ਬਾਅਦ ਅਸੀਂ ਜਦੋਂ ਸਾਡਾ ਉਹਨਾਂ ਨੇ ਕੋਈ ਉਹਨਾਂ ਬੱਚੇ ਨੂੰ ਮਿਲਣ ਨਹੀਂ ਦਿੱਤਾ ਸਾਨੂੰ, ਤਾਂ ਅਸੀਂ ਜੋ ਆਪਣੇ ਲੁਧਿਆਣੇ ਤੋਂ ਨੇ ਬਾਈ ਮਿੰਟੂ ਹੈ, ਹਾਂ, ਅਸੀਂ ਕਹਿੰਦੇ ਉਹਨਾਂ ਦਾ ਰਾਬਤਾ ਕਾਇਮ ਕੀਤਾ ਵੀ ਇਸੇ ਬੱਚੇ ਨੂੰ ਅਸੀਂ ਛੁਡਾ ਕੇ ਇਹਦੇ ਚੁੰਗਲ ਦੇ ਵਿੱਚੋਂ, ਵੀ ਬਹੁਤ ਸਾਡੇ ਪਿੰਡ ਦੇ ਵਿੱਚ ਇੱਕ ਅਨਰਥ ਹੋ ਰਿਹਾ ਹੈ।
ਹਾਂ, ਮਨੁੱਖਤਾ ਦੀ ਸੇਵਾ।
ਤੇ ਕਹਿੰਦੇ ਜਦੋਂ ਉਹਨਾਂ ਨੂੰ ਉਹਨਾਂ ਕੋਲ ਇੱਕ ਸੋ ਪਤਾ ਨਹੀਂ ਕਿਵੇਂ ਗਈ ਵੀ ਮਿੰਟੂ ਨੇ ਇਸ ਦਿਨ ਆਉਣਾ ਹੈ, ਉਸ ਤੋਂ ਪਹਿਲਾਂ ਉਸ ਦੇ ਵਿੱਚ ਹੀ ਉਹਦਾ ਬੱਚੇ ਦਾ ਪਤਾ ਕਤਲ ਹੀ ਹੋ ਜਾਂਦਾ ਹੈ, ਵੀ ਉਹਦੀ ਮੌਤ ਹੋ ਜਾਂਦੀ ਹੈ। ਉਹਦੀ ਮੌਤ ਹੋ ਜਾਂਦੀ ਹੈ, ਫਿਰ ਉਹਨੂੰ ਲਾਸ਼ ਨੂੰ ਖੁਰਦ-ਬੁਰਦ ਕਰਦੇ ਹੈ। ਤੇ ਪਰ ਮੈਂ ਉਹਨੂੰ ਆਖਿਆ ਵੀ ਚਲੋ ਆਪਾਂ ਬਹੁਤ ਵੀ ਉਹ ਬੱਚੇ ਨੂੰ ਬਚਾ ਨਹੀਂ ਸਕੇ। ਦੇਖੋ, ਉਹ ਕਹਿੰਦਾ ਮੈਂ ਸ਼ਾਇਦ ਜ਼ਿੰਦਗੀ ਦੇ ਵਿੱਚ ਇਹ ਚੀਜ਼ ਨੂੰ ਨਾ ਭੁੱਲ ਸਕਾਂ ਵੀ ਮੈਂ ਬਚਾ ਨਹੀਂ ਸਕਿਆ। ਮੈਂ ਹੁਣ ਚਾਹੁੰਦਾ ਵੀ ਉਸ ਪਰਿਵਾਰ ਤੋਂ ਇਨਸਾਫ ਮੈਂ ਜ਼ਰੂਰ ਲੈ ਕੇ ਦੇਵਾਂ ਉਸ ਨੂੰ, ਵੀ ਸਾਡਾ ਇਹ ਜ਼ਰੂਰ ਹੈ, ਅਸੀਂ ਸਾਡੇ ਵਿੱਚ ਬਹੁਤ ਹੀ ਵੱਡੀ ਘਾਟ ਹੈ ਜੋ ਮੈਂ ਜ਼ਿੰਦਗੀ ਸ਼ਾਇਦ ਨਾ ਭੁੱਲਾਂ, ਵੀ ਅਸੀਂ ਉਸ ਨੂੰ ਬਚਾ ਨਹੀਂ ਸਕੇ, ਵੀ ਅਸੀਂ ਇੰਨੀ ਗੁਪਤ ਨਹੀਂ ਰੱਖ ਸਕੇ ਵੀ ਅਸੀਂ ਬਚਾ ਲੈਂਦੇ। ਪਰ ਹੁਣ ਜੇ ਬਚਾਇਆ ਨਹੀਂ ਗਿਆ ਤਾਂ ਉਸ ਪਰਿਵਾਰ ਨੂੰ ਜਿੰਨਾ ਕੁ ਉਹਨਾਂ ਨੇ ਕੀਤਾ ਇੱਕ ਇਨਸਾਨ ਨਾਲ, ਦੇਖੋ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਹਿੰਦਾ ਅਸੀਂ ਤਾਂ ਆਪਣੀ ਬਾਂਹ ਲਾਵਾਂਗੇ।
ਤੁਸੀਂ ਪਿੰਡ ਵੱਲੋਂ ਤੁਸੀਂ ਕੀ ਮੰਗ ਕਰਦੇ ਹੋ ਇੱਕ ਸਰਪੰਚ ਹੋਣ ਦੇ ਨਾਤੇ, ਪੂਰੇ ਪਿੰਡ ਦੇ ਵੱਲੋਂ, ਪੂਰੇ ਨਗਰ ਦੇ ਵੱਲੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਦੇਖੋ ਜਿਵੇਂ ਹੁਲੀਆ ਹੈ, ਜਿਵੇਂ ਉਹ ਨਿਸ਼ਾਨੀਆਂ ਮਿਲਦੀਆਂ, ਤਾਂ ਉਹ ਬੱਚਾ ਸਾਡੇ ਪਿੰਡ ਦਾ ਹੀ ਸੀਗਾ ਬੂਟਾ ਸਿੰਘ।
ਚਲੋ ਬੂਟਾ ਸਿੰਘ ਮੈਂ 1% ਆਪਾਂ ਮੰਨ ਲੈਂਦੇ ਵੀ ਨਹੀਂ ਵੀ ਸੀ, ਤਾਂ ਇੱਕ ਇਨਸਾਨ ਤਾਂ ਸੀ, ਉਹ ਕਿਤੋਂ ਦਾ ਸੀ, ਤਾਂ ਉਸ ਦਾ ਇਨਸਾਫ ਮਿਲਣਾ ਚਾਹੀਦਾ। ਉਹ ਜੋ ਵੀ ਸੀ ਉਹਨਾਂ ਕੋਲੇ, ਮੈਂ ਨਹੀਂ ਮੰਨਦਾ ਆਪਣੇ ਕੋਈ ਇੱਕ ਸਾਰ ਰਹਿ ਜੇ ਜਾਂ 10 ਦਿਨ ਨਾ ਰਹਿ ਜੇ, ਤਾਂ ਅੱਜ ਕੱਲ੍ਹ ਤਾਂ ਹੁਣ ਤਾਂ ਇੰਨਾ ਸੋਸ਼ਲ ਮੀਡੀਆ, ਹਰ ਵਕਤ ਆਪਾਂ ਨਿੱਕੀ ਨਿੱਕੀ ਚੀਜ਼ ਖਾਣਾ ਖਾਈ ਜਾਂਦੇ ਆ ਲੋਕ, ਅਸੀਂ ਅੱਜ ਸਾਗ ਬਣਾਇਆ, ਅਸੀਂ ਹਰ ਵਕਤ ਉਹਦੀਆਂ ਫੋਟੋਆਂ ਖਿੱਚਦੇ ਆ, ਤੇ ਉਹ ਇੱਕ ਬੱਚੇ ਦੀ ਕਿਤੇ ਫੋਟੋ ਨਾ ਹੋਵੇ ਘਰੇ, ਮਤਲਬ ਹੀ ਨਹੀਂ ਹੋ ਸਕਦਾ। ਇੰਨੇ ਦਿਨਾਂ ਦੇ ਵਿੱਚ, ਇੰਨੇ ਵਕਫੇ ਦੇ ਵਿੱਚ ਕਿੰਨੇ ਪ੍ਰੋਗਰਾਮ ਹੋਏ ਹੋਣਗੇ ਘਰਾਂ ਦੇ ਵਿੱਚ। ਅਸੀਂ ਕੋਈ ਚੰਗਾ ਕੋਈ ਘਰੇ ਪਸ਼ੂ ਹੈ ਜਾਂ ਕੋਈ ਹੋਰ ਕੋਈ ਫੇਦ ਵਾਲਾ ਕੋਈ ਉਹ ਹੈ, ਉਹਦੇ ਨਾਲ ਵੈਸੇ ਹੀ ਸੈਲਫੀਆਂ ਲੈਣ ਲੱਗ ਜਾਂਦੇ, ਤੇ ਉਸ ਬੱਚੇ ਦੇ ਨਾਲ ਸੈਲਫੀ ਨਾ ਲਈ ਗਈ ਹੋਵੇ, ਹੋ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਨੂੰ ਉਹ ਚੀਜ਼ ਨੂੰ ਸਾਹਮਣੇ ਕਰਨਾ ਚਾਹੀਦਾ ਲੋਕਾਂ ਨੂੰ ਵੀ ਆਹ ਇਨਸਾਨ ਸੀ ਉਹ। ਫਿਰ ਉਹ ਤਾਂ ਕਲੀਅਰ ਹੋ ਜੂ, ਨਾਲ ਚੱਲ ਪਰਿਵਾਰ ਨੂੰ ਵੀ ਸਬਰ ਹੋ ਜੂ, ਆਪਦਾ ਕੋਈ ਜੋ ਆਪਣਾ ਹੁੰਦਾ ਕੋਈ ਧਾਰਮਿਕ ਉਹਦੇ ਨਾਲ ਵੀ ਰਸਮਾਂ ਕਰ ਲੈਣਗੇ, ਕੋਈ ਬੰਦੇ ਨੂੰ ਪਤਾ ਲੱਗੇ, ਉਹ ਇਹ ਕਲੀਅਰ ਹੀ ਕਰ ਦੇਣ ਵੀ ਬੱਚਾ ਉਹ ਸੀਗਾ। ਚਲੋ ਜੋ ਹੋਇਆ ਉਹਨਾਂ ਨੂੰ ਸਜ਼ਾ ਤਾਂ ਅਲੱਗ ਮਿਲਣੀ ਹੈ, ਆਪਣੀ ਉਹ ਕਹਿੰਦੇ ਵੀ ਚਲੋ ਉਹਨੇ ਬਹੁਤ ਬਹੁਤ ਮਾੜੀ ਗੱਲ ਕੀਤੀ, ਪਰ ਇੱਕ ਪਰਿਵਾਰ ਨੂੰ ਸਬਰ ਕਰਨਾ ਸੌਖਾ ਹੋ ਜੂ, ਇੰਨੀ ਗੱਲ ਤਾਂ ਉਹ ਦਿਖਾ ਸਕਦੇ ਆ।
ਜੀ ਜੀ ਜੀ। ਪ੍ਰਧਾਨ ਜੀ, ਮੈਂ ਗੱਲ ਕਰੀਏ ਸਰਪੰਚ ਸਾਹਿਬ ਨੇ ਮਾਰਕੁੱਟ ਦੀ ਗੱਲ ਵੀ ਸਾਹਮਣੇ, ਮਾਰਕੁੱਟ ਵੀ ਹੁੰਦੀ ਰਹੀ, ਹਾਲਾਂਕਿ ਪਿੰਡ ਵਾਸੀ ਵੀ ਸਾਡੇ ਕੋਲੇ ਆ ਕੇ ਇਹ ਗੱਲ ਕਹਿੰਦੇ ਸੀ ਕਿ ਮਾਰਕੁੱਟ ਜਿਹੜੀ ਹੁੰਦੀ, ਇਹ ਗੱਲਾਂ ਵੀ ਉਸ ਤੋਂ ਬਾਅਦ ਤੁਸੀਂ ਗੱਲਬਾਤ ਹੋਈ ਹੋਣੀ ਸਾਹਮਣੇ ਆਈਆਂ।
ਦੇਖੋ, ਇਹ ਗੱਲਾਂ ਸਾਡੇ ਸਾਹਮਣੇ ਹੋਈਆਂ, ਪਰ ਉਹ ਕਹਿ ਰਹੇ ਨੇ ਪਿੰਡ ਵਾਲੇ, ਕਿਉਂਕਿ ਜੇ ਗੱਲ ਕਰੀਏ ਜਦੋਂ ਇਹੋ ਜਿਹਾ ਬੰਦਾ ਉਹਨਾਂ ਨੇ ਇੱਕ ਆਪਦੇ ਚੁੰਗਲ ਦੇ ਵਿੱਚ ਗਵਾਹ ਕਰਕੇ ਰੱਖਿਆ ਹੋਇਆ, ਜਦੋਂ ਕਿਤੇ ਨਾ ਕਿਤੇ ਭੱਜਦਾ ਹੋਊ ਜਾਂ ਬਾਹਰ ਜਾਂਦਾ ਹੋਊ ਤਾਂ ਇਹੋ ਜਿਹਾ ਕੁਛ ਹੁੰਦਾ ਹੀ ਆ, ਕੁੱਟਦੇ ਮਾਰਦੇ ਨੇ ਵੀ ਕਿਉਂ ਬਾਹਰ ਜਾਣਾ। ਜਿਵੇਂ ਇੱਕ ਤੁਹਾਡੀ ਵੀਡੀਓ ਰਾਹੀਂ ਇੱਕ ਬੱਚੇ ਨੇ ਗੱਲ ਕਹੀ ਕਿ ਮੈਂ ਕੰਪਿਊਟਰ ਕਰਾਹਾ ਲਾਉਣ ਗਿਆ ਸੀ ਤੇ ਉਦੋਂ ਮੈਂ ਦੇਖਿਆ ਬੰਦੀ ਵੀ ਬਣਾਇਆ ਹੋਇਆ ਸੀ ਤੇ ਕੁੱਟਮਾਰ ਬਹੁਤ ਕਰਦੇ ਸੀਗੇ। ਇਹ ਹੈਗੀ ਆ। ਜਿੱਥੋਂ ਤੱਕ ਗੱਲ ਅਸੀਂ ਪਿੰਡ ਤੌਰ ਤੇ ਜਦੋਂ ਸਾਰਾ ਵੈਰੀਫਾਈ ਕਰਿਆ, ਪ੍ਰਸ਼ਾਸਨ ਨੇ ਨਾ ਸੁਣੀ, ਸਾਰਾ ਕੁਛ ਅਸੀਂ ਕਰਕੇ ਚਾਹਿਆ ਵੀ ਕਿਉਂ ਨਾ ਆਪਾਂ ਜਥੇਬੰਦੀ ਤੌਰ ਤੇ, ਪੰਚਾਇਤ ਤੌਰ ਤੇ ਪਿੰਡ ਜਾ ਕੇ ਇਹਦੀ ਹੋਰ ਵੈਰੀਫਾਈ ਇਨਕੁਆਇਰੀ ਕਰੀਏ। ਪਿੰਡ ਦੇ ਵਿੱਚ ਅਸੀਂ ਗਏ, ਪਿੰਡ ਦੇ ਕਲੱਬ ਤੇ ਇੱਥੋਂ ਦਾ ਇੱਕ ਬਾਬਾ, ਨਾਲ ਹੀ ਸਾਬਕਾ ਸਰਪੰਚ ਸਾਹਿਬ, ਉਹਨਾਂ ਨੇ ਇਕੱਠ ਕਰਿਆ ਹੋਇਆ ਸੀ। ਅਸੀਂ ਬਾਗੇ ਜਾ ਕੇ ਗੱਲ ਤੁਰੀ, ਇੱਕ ਉਹਨਾਂ ਨੇ ਬਹੁਤ ਵੱਡੀ ਗੱਲ ਕਰੀ ਜਿੱਥੋਂ ਕਿ ਬਾਕੀ ਇਹ ਸਿੱਧ ਹੁੰਦਾ ਵੀ ਬੂਟਾ ਸਿੰਘ ਪਿੰਡ ਜਾਤਰੀ ਦਾ ਸੀਗਾ। ਉਹ ਸਰਪੰਚ ਸਾਹਿਬ ਕਹਿੰਦਾ ਵੀ ਅੱਜ ਤੋਂ ਜੇ 2 ਸਾਲ ਪਿੱਛੇ ਗੱਲ ਕਰੀਏ ਤਾਂ ਮੈਂ ਇਹ ਬੰਦਾ ਦੇ ਨਾਲ ਸ਼ਕਲ ਮਿਲਦੀ ਜੁਲਦੀ ਸੀ ਦੇਖ ਕੇ ਇਹਨਾਂ ਨੂੰ।
ਦੇਖ ਕੇ ਇਹਨਾਂ ਨੂੰ ਕਹਿੰਦੇ।
ਪਹਿਲਾਂ ਵੀ ਕਹਿੰਦਾ ਮੈਂ ਜਦੋਂ ਮੀਡੀਆ ਆਇਆ ਸੀ ਜਾਂ ਇਹ ਪਹਿਲਾਂ ਇਕੱਲੇ ਗਏ ਸੀ ਮੀਡੀਆ ਤੋਂ, ਉਦੋਂ ਵੀ ਕਹਿੰਦਾ ਅਸੀਂ ਇੱਕ ਇਕੱਠ ਰੱਖਿਆ ਹੋਇਆ ਸੀ, ਜਿਹੜੇ ਉਹਦੇ ਦਿਹਾੜੀ ਵਗੈਰਾ ਜਾਂਦੇ ਸੀ ਉਹਨਾਂ ਦੇ ਘਰੇ ਉਹ ਬੰਦੇ ਸੱਦੇ ਹੋਏ ਸੀ। ਇਧਰੋਂ ਬਾਬੇ ਨੇ ਸਾਡੇ ਪਿੰਡ ਵਾਲੇ ਇਕੱਲੇ ਗਿਆ ਹੋਇਆ ਸੀਗਾ, ਇੱਕ ਨਾਲ ਇਹਦਾ ਭਣਵੋਈਆ ਸੀ, ਦੋਨੇ ਗਏ ਹੋਏ ਸੀ। ਇਹ ਡੇਰੇ 'ਚ ਬਹਾਏ ਸੀ, ਉੱਥੇ ਡੇਰੇ ਦੇ ਬਾਹਰ ਖੜੇ ਸੀ ਜਦੋਂ, ਤੇ ਇੱਕ ਉੱਥੋਂ ਬਾਹਰ ਲੈਣੇ ਫੋਨ ਕਰਾਏ, ਬਾਬਾ ਜੀ ਅਸੀਂ ਆ ਗਏ ਆਓ, ਤੇ ਅਸੀਂ ਬਾਹਰ ਹੀ ਖੜੇ ਡੇਰੇ ਦੇ, ਇਹਨੂੰ ਪਿੰਡ ਵਾਲੇ ਨੂੰ ਲੈ ਕੇ ਤੇ ਬਾਬਾ ਨਾਲ ਕਲੱਬ ਵਾਲੇ ਹੋਰ ਮੋਹਤਬਰ ਵਿਅਕਤੀ ਉਹ ਤੁਰੇ ਜਾ ਰਹੇ ਨੇ ਆਪਣੇ ਡੇਰੇ ਦੀ ਜੇ ਕਹਿ ਲਈਏ ਬਾਉਂਡਰੀ ਕੰਨੀ, ਉਹ ਬਾਹਰ ਖੜੇ ਨੇ, ਅੰਦਰ ਜਾਂਦੇ ਨੇ ਤਕਰੀਬਨ 5-4 ਕਰਮਾਂ ਦੇ ਫਾਸਲੇ ਤੇ। ਉਹਨਾਂ 'ਚ ਇੱਕ ਵਿਅਕਤੀ ਫੱਟ ਬੋਲਦਾ ਜਿਹੜਾ ਉਹਨਾਂ ਦੇ ਜ਼ਿਆਦਾ ਦਿਹਾੜੀ ਜਾਂਦਾ, ਕਿ ਯਾਰ ਆਹ ਬਾਈ ਵਰਗਾ ਸੀ ਜਮਾਂ।
ਚਿਹਰਾ ਜਮਾ ਉਹਦੇ ਵਰਗਾ ਸੀ। ਉਦੋਂ ਇਲਾਵਾ ਤਿੰਨ ਵਿਅਕਤੀ ਹੋਰ ਬੋਲੇ ਵੀ ਜਮਾ ਇਹਦੇ ਵਰਗਾ ਸੀ। ਚੌਥਾ ਜਿਹੜੀ ਸਰਪੰਚ ਸਾਹਿਬ ਸਾਡੇ ਕੋਲੇ ਮੰਨਿਆ, ਉੱਥੇ ਵੀ ਕਿਹਾ ਵੀ ਸੇਮ ਇਹਦੇ ਵਰਗਾ ਸੀ, ਪਰ ਕੱਦ ਆ ਜਿਹੜਾ ਇਹਦੇ ਨਾਲੋਂ ਥੋੜਾ ਜਿਹਾ ਮਧਰਾ ਸੀਗਾ। ਬਿਲਕੁਲ ਇਹ ਜਿਵੇਂ ਨਿਸ਼ਾਨੀਆਂ ਦੱਸੀਆਂ ਉਹਨਾਂ ਨੇ, ਤਕਰੀਬਨ ਬਿਲਕੁਲ ਇਹਦੇ ਨਾਲ ਮਿਲਦੀਆਂ ਜੁਲਦੀਆਂ ਸੀ। ਜਿਸ ਕਰਕੇ ਜਿਵੇਂ ਬਾਈ ਨੇ ਦੱਸਿਆ ਕਿ ਮੈਂ ਘਰੇ ਵੀ ਗਿਆ, ਭੋਗ ਤੇ ਮੈਂ ਜਾਇਆ, ਸਾਡਾ ਅੰਦਰਲਾ ਢਿੱਡ ਮੱਚਦਾ ਸੀ। ਮੇਰਾ ਆਪਦਾ ਭਾਈ ਸੀ, ਮੈਨੂੰ ਕਿਤੇ ਨਾ ਕਿਤੇ ਸੀ ਵੀ ਯਾਰ ਜੇ ਨਹੀਂ ਮੈਨੂੰ ਜਿਉਂਦਾ ਮਿਲ ਸਕਿਆ, ਮੈਂ ਨਹੀਂ ਭਾਲ ਸਕਿਆ, ਤਾਂ ਮੈਂ ਯਾਰ ਜਾਂਦੀ ਵਾਰ ਦੀ ਤਸਵੀਰ ਹੀ ਦੇਖ ਲਾਂ ਇਹਦੀ। ਤੇ ਮੈਨੂੰ ਸੀਗਾ ਅੰਦਰ ਵੀ ਤਸਵੀਰ ਤਾਂ ਲਾਜ਼ਮੀ ਧਰਨਗੇ ਮਹਾਰਾਜ ਦੇ ਮੂਹਰੇ, ਪਰ ਉਹਨਾਂ ਨੇ ਤਸਵੀਰ ਵੀ ਨਹੀਂ ਧਰੀ, ਜਿੱਥੋਂ ਕਿ ਇਹਦੇ ਚਿਹਰੇ ਤੋਂ ਫੇਸ ਤੋਂ ਦੇਖ ਕੇ ਉਹ ਘਬਰਾਉਣ ਲੱਗ ਗਏ, ਹਿੱਲ ਚੁੱਲ ਪੈਦਾ ਹੋ ਗਏ ਉੱਥੇ ਜਿਹੜੇ 5-10 ਕੁ ਬੰਦੇ ਬੈਠੇ ਸੀ। ਤੇ ਉਹਨਾਂ ਨੇ ਇੱਥੋਂ ਤੱਕ ਕੀਤਾ ਕਿ ਇਸ ਬੰਦੇ ਦਾ, ਸਾਡੇ ਪਿੰਡ ਵਾਲੇ ਭੋਲਾ ਸਿੰਘ ਦਾ ਨਾਂ ਇਹਦੇ ਭਾਈ ਦਾ ਵੱਡੇ ਦਾ, ਉਹਦਾ ਮੰਗਰਾ ਵੀ ਕੀਤਾ। ਜੇ ਸੱਚਮੁੱਚ ਹੀ ਉਹ ਜਿਹੜੀਆਂ ਗੱਲਾਂ ਕਰਦੇ ਨੇ ਇਨਸਾਨੀਅਤ ਤੌਰ ਦੀਆਂ, ਉੱਥੇ ਇੱਕ ਮਾਤਾ ਬੋਲਦੀ ਆ, ਇੱਕ ਉਹਨਾਂ ਦਾ ਸ਼ਾਇਦ ਭਾਈ ਦੱਸ ਨੂੰ ਬੋਲਦਾ। ਮਾਤਾ ਕਹਿੰਦੇ ਵੀ ਇਨਸਾਨੀਅਤ ਤੌਰ ਤੇ ਮੈਂ ਤਾਂ ਪੁੱਤ ਬਣਾਇਆ ਸੀ, ਮੈਨੂੰ ਤਾਂ ਬੇਬੇ ਜਾਂ ਬੀਬੀ ਜੀ ਕਹਿੰਦਾ ਸੀ, ਮੇਰੇ ਘਰ ਵਾਲੇ ਨੂੰ ਡੈਡੀ ਕਹਿੰਦਾ ਸੀ। ਪਰ ਜੇ ਸੱਚਮੁੱਚ ਇੰਨੀ ਇਨਸਾਨੀਅਤ ਸੀਗੀ, ਅਸੀਂ ਇਹੀ ਬੇਨਤੀਆਂ ਕਰੀ ਜਾਂਦੇ ਹਾਂ, ਪਰ ਉਹਨਾਂ ਨੂੰ ਇੰਨੀ ਕਾਹਲੀ ਦੇ ਵਿੱਚ ਡੈੱਡ ਬੋਡੀ ਅੱਧ ਸੜੀ ਛੱਡਣੀ, ਫਟਾਫਟ ਉਹਦਾ ਸੰਸਕਾਰ ਕਰਨਾ, ਕਿਸੇ ਗੁਰਦੁਆਰੇ ਮਹੰਤ ਨੂੰ ਨਾ ਦੱਸਣਾ, ਪਿੰਡ ਦੇ ਵਿੱਚ ਅਲੌਸਮੈਂਟ ਨਾ ਕਰਨੀ, ਤੇ ਦੁਬਾਰੇ ਅੱਧ ਸੜੀ ਲਾਸ਼ ਜੇ ਪੁਲਿਸ ਕੋਲੇ ਗੱਲ ਜਾਂਦੀ ਆ ਤਾਂ ਉਵੇਂ ਜੇਕਰ ਛੱਡ ਦੇਣੀ, ਤੀਜੇ ਦਿਨ ਬਾਅਦ ਕਰਨੀ, ਇਹ ਕੀ ਲੋੜ ਪੈ ਗਈ ਸੀ ਉਹਨਾਂ ਨੂੰ? ਜੇ ਸੱਚ ਕੋਈ ਕਹੀਏ ਆਪਾਂ ਵੀ ਪਰਦੇਸੀ ਸੀ ਜਾਂ ਸੱਚ ਕੋਈ ਇਨਸਾਨੀਅਤ ਤੌਰ ਤੇ ਉਹਨਾਂ ਕੋਲੇ ਰੱਖਿਆ ਸੀ, ਉਹਦਾ ਪੁੱਤ ਬਣਾਇਆ ਸੀ, ਫਿਰ ਇਹ ਗੱਲਾਂ ਕਰਨ ਦੀ ਕੀ ਲੋੜ ਸੀ? ਜਿੱਥੋਂ ਕਿ 101% ਜ਼ਾਹਰ ਹੁੰਦਾ ਵੀ ਬੰਦਾ ਸਾਡੇ ਪਿੰਡ ਦਾ ਸੀਗਾ, ਨਿਸ਼ਾਨੀਆਂ ਮਿਲਦੀਆਂ, ਉਹਨਾਂ ਨੇ ਡਰਦਿਆਂ ਨੇ ਕਤਲ ਕੀਤਾ। ਉਹ ਕਿਉਂ? ਕਿਉਂਕਿ ਕਲੱਬ ਵਾਲਿਆਂ ਨੇ ਇੱਕ ਉਪਰਾਲਾ ਕੀਤਾ ਸੀ, ਹੌਲੀ ਹੌਲੀ ਪਤਾ ਲੱਗਿਆ ਜਦੋਂ 15-16 ਸਾਲ ਬਾਅਦ ਵੀ ਇਹਨਾਂ ਦੇ ਘਰੇ ਕੋਈ ਬੰਦਾ ਰੱਖਿਆ ਹੋਇਆ ਗਾ, ਉਹ ਪਤਾ ਨਹੀਂ ਲੱਗ ਰਿਹਾ ਵੀ ਬਾਹਰ ਦਾ ਵਿਚਾਰਾ ਕਿੱਥੋਂ ਨੇੜਦਾ ਆਪਣੇ ਦਾ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ। ਉਹਨਾਂ ਨੇ ਹੌਲੀ ਹੌਲੀ ਸਮਾਜ ਸੇਵੀ ਨਾਲ ਗੱਲ ਕਰੀ, ਮਿੰਟੂ ਜੀ ਨੇ, ਗੁਰਪ੍ਰੀਤ ਮਿੰਟੂ ਲੁਧਿਆਣੇ ਤੋਂ, ਉਹਨਾਂ ਨੇ ਟਾਈਮ ਰੱਖਿਆ ਸੀਗਾ ਜੁਮੇਵਾਰ ਦਾ, ਤੇ ਉਦੋਂ ਪਹਿਲੀ ਇਹ ਘਟਨਾ ਘੜ ਦਿੰਦੇ ਨੇ ਡਰਦੇ ਹੋਏ ਕਿ ਪਤਾ ਨਹੀਂ ਸਾਨੂੰ ਕਿੱਥੋਂ ਕੁ ਜਾਣਾ ਪਊ, ਤਾਂ ਆਪਾਂ ਹੋਈ ਨਾ ਇਹਦਾ ਜਮਾਂ ਮਕਾਈ ਦੇ ਕੰਮ ਕਤਲ ਕੀਤਾ। ਜਿੱਥੋਂ ਤੱਕ ਪ੍ਰਸ਼ਾਸਨ ਦੀ ਗੱਲ ਆ, ਜਦੋਂ ਪ੍ਰਸ਼ਾਸਨ ਨੇ ਇੱਕ ਬੰਦਾ ਚੱਕ ਲਿਆ ਘਰ ਦਾ, ਉੱਥੇ ਕਤਲ ਹੋਇਆ, ਤੇ ਪਰ ਪ੍ਰਸ਼ਾਸਨ ਦੇ ਵੀ ਸਾਡਾ ਸਵਾਲ ਆ, ਸਾਨੂੰ ਸ਼ੱਕ ਆ ਕਿ ਪ੍ਰਸ਼ਾਸਨ ਨੇ ਕਿਉਂ ਨਹੀਂ ਪੜਤਾਲ ਕਰੀ? 3 ਦਿਨ ਇਹ ਪਹਿਲੀ ਵਾਰ ਹੋਇਆ ਕਿ ਡੈੱਡ ਬੋਡੀ ਸ਼ਮਸ਼ਾਨ ਘਾਟ ਦੇ ਵਿੱਚ ਪਈ ਹੋਵੇ ਤੇ ਸਾਡਾ ਪ੍ਰਸ਼ਾਸਨ ਆਰਾਮ ਨਾਲ ਤੁਰਦਾ ਫਿਰਦਾ ਹੋਵੇ, ਸੌਦੇ ਕਰਵਾਉਂਦਾ ਫਿਰਦਾ ਹੋਵੇ, ਕਿਉਂਕਿ ਪ੍ਰਸ਼ਾਸਨ ਦਾ ਬਣਦਾ ਸੀ ਕਾਨੂੰਨ ਮੁਤਾਬਕ ਆਪਦੇ ਕਬਜ਼ੇ 'ਚ ਲੈਣੀ ਸੀ, 3 ਦਿਨ 2 ਦਿਨ ਰੱਖਣੀ ਸੀ, ਵੈਰੀਫਾਈ ਕਰਦੇ ਜਿੰਨਾ ਕੁ ਉਹ ਤੋਂ ਡੈੱਡ ਬੋਡੀ ਤੋਂ ਹੁੰਦਾ ਸੀ ਜਾਂ ਪੁਲਿਸ ਪੜਤਾਲ ਕਰਦੇ ਤੇ ਉਦੋਂ ਆਪ ਸੰਸਕਾਰ ਕਰਨੀ ਸੀ। ਤੀਜੇ ਦਿਨ ਉਹਨਾਂ ਨੂੰ ਪੁਲਿਸ ਵਾਲੇ ਕਹਿ ਕੇ ਪਰਿਵਾਰ ਤੋਂ ਫੇਰ ਸੰਸਕਾਰ ਕਰ ਦੇਣ, ਪਰ ਕੋਈ ਕਾਰਵਾਈ ਨਹੀਂ, ਕਿਉਂਕਿ ਜਿੱਥੋਂ ਸ਼ੱਕ ਹੁੰਦਾ। ਪਿੰਡ ਦੇ ਵਿੱਚ ਜਦੋਂ ਬੰਦਾ ਅਰੈਸਟ ਕੀਤਾ ਹੋਇਆ ਸੀ ਥਾਣੇ ਦੇ ਵਿੱਚ, ਉੱਥੋਂ ਸੌਦੇਬਾਜ਼ੀ ਚੱਲ ਪਈ ਲਾਸ਼ ਦੀ।
ਬਾਬੇ ਨੂੰ ਕਹਿੰਦੇ ਆਪਣੇ ਇੱਕ ਡੇਰਾ ਗੁਰਦੁਆਰਾ, ਆਪਣੇ ਡੇਰਾ ਸਾਹਿਬ ਆ ਪਿੰਡ ਦੇ ਵਿੱਚ, 5 ਲੱਖ ਉਹਨੂੰ ਦੇ ਦਿੰਦੇ ਆ ਤੇ 5-5 ਲੱਖ ਦੋ ਕਲੱਬ ਨੂੰ ਨਾ ਦੇ ਦੇਣਾ, 15 ਲੱਖ ਰੁਪਏ ਦੇ ਦਿੰਦੇ ਆਪਾਂ।
ਕੌਣ, ਕਿਹਨੇ ਕਿਹਾ ਇਹ?
ਇਹ ਘਰ ਵਾਲੇ।
ਘਰ ਵਾਲੇ ਕਹਿੰਦੇ।
ਹਾਂ, ਤੇ ਨਾਲ ਮਿਲਿਆ ਹੋਇਆ ਪ੍ਰਸ਼ਾਸਨ ਸੀ। ਤੇ ਜਦੋਂ ਨਾਲ ਹੀ ਪਾਸੇ ਤੇ ਪਿੰਡ ਦਾ ਕਲੱਬ ਤੇ ਉਹ ਗੁਰਦੁਆਰੇ ਦਾ ਬਾਬਾ ਜੀ ਖੜੇ ਸੀ, ਉਹ ਕਹਿੰਦੇ ਅਸੀਂ ਆਖਿਆ ਇਨਸਾਨੀਅਤ ਤੌਰ ਤੇ ਸਾਡੀ ਜ਼ਮੀਰ ਅਸੀਂ ਵਿਕਣ ਨਹੀਂ ਦੇਣੀ, ਇਹ ਗੱਲਾਂ ਕੀ ਕਰਦੇ ਹੋ?
ਹੂੰ ਹੂੰ ਹੂੰ
ਸਾਡੀ ਉਹਨਾਂ ਨੇ ਦੱਸਣ ਮੁਤਾਬਕ ਇੱਥੇ ਲੜਾਈ ਹੁੰਦੀ ਹੁੰਦੀ ਰਹੇਗੀ ਵੀ ਅਸੀਂ 1% ਵੀ ਨਹੀਂ ਹੋਣ ਦੇਣਾ, ਇਹਦਾ ਅਸੀਂ ਇਨਸਾਫ ਲੈਣਾਗਾ ਕਿ ਬਿਲਕੁਲ ਇਹਨਾਂ ਨੇ ਜਿਹੜਾ ਗਲਤ ਕਰਿਓ, ਬੰਦੇ ਨਾਲ ਇੰਨਾ ਵਿਹਾਰ ਕਰਨਾ, 15 ਸਾਲ ਇੱਕ ਵਿਅਕਤੀ ਨੂੰ ਘਰੇ ਰੱਖਣਾ ਤੇ ਮਗਰ ਉਹਦਾ ਕਿਰਿਆ ਕਰਮ ਵੀ ਨਾ ਪੂਰਾ ਕਰਨਾ, ਜੇ ਕਰਨਾ ਤਾਂ ਡਰਦਿਆਂ ਨੇ ਬਾਅਦ ਦੇ ਵਿੱਚ ਕੀਤਾ। ਜਿਹੜਾ ਕਿ ਕਹਿੰਦੇ ਸੀ ਅਖੰਡ ਪਾਠ ਸਾਹਿਬ ਦਾ ਪਾਠ ਕਰਾਵਾਂਗੇ, ਫੁੱਲ ਚੁਗਾਂਗੇ, ਉਹ ਸਾਰਾ ਬਾਅਦ ਦੇ ਵਿੱਚ ਕੀਤਾ ਜਦੋਂ ਇੱਧਰੋਂ ਡੰਡਾ ਚੜ੍ਹ ਗਿਆ ਤੇ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਉਹਦਾ ਕੰਮ ਨਿਬੇੜਿਆ ਵੀ ਅਸੀਂ ਉਹ ਹੋ ਜਾਂਗੇ।
ਉਸ ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਤੁਹਾਡੀ ਕੀਤੀ ਤੁਸੀਂ ਪਿੰਡ ਵੱਲੋਂ ਜਾਂ ਯੂਨੀਅਨ ਦੇ ਵੱਲੋਂ ਕੀਤੀ ਉਸ ਪਰਿਵਾਰ ਦੇ ਨਾਲ, ਜਿਸ ਪਰਿਵਾਰ ਦੇ ਉੱਪਰ ਇਹ ਇਲਜ਼ਾਮ ਨੇ ਕਿ ਇਹਨਾਂ ਨੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਇਹਨਾਂ ਨੇ ਕਤਲ ਕੀਤਾ, ਕਤਲ ਤੱਕ ਤੇ ਇਲਜ਼ਾਮ, ਉਹਨਾਂ ਨਾਲ ਗੱਲਬਾਤ ਕੀਤੀ?
ਦੇਖੋ, ਸਾਡਾ ਬਣਦਾ ਹੀ ਨਹੀਂ ਸੀਗਾ ਕਿਉਂਕਿ ਸਾਡੇ ਬੰਦੇ ਦਾ ਕਤਲ ਕਰਿਆ, ਸਾਡੇ ਦੋਸ਼ੀ ਨੂੰ ਉਹ।
ਹੂੰ
ਮਦਈ ਕੋਲੇ ਤਾਂ ਆਪਾਂ ਸੁਣਦੇ ਹੋਏ ਆ ਜਾਂਦਾ ਜਿਹਨੇ ਕੰਮ ਕਰਿਆ ਹੋਵੇ, ਪਰ ਮਦਈ ਕਿਸੇ ਦੇ ਕੋਲੇ ਕਿਉਂ ਚੱਲ ਕੇ ਜਾਵੇ? ਕਿਉਂਕਿ ਗੁੱਸਾ ਹੁੰਦਾ ਅੰਦਰ ਇਹ ਪਰਿਵਾਰ ਦੇ ਤੇ ਸਾਡੇ ਪਿੰਡ ਦੇ ਵਿੱਚ ਸੱਚੀ ਹੀ ਗੁੱਸਾ ਹੈ, ਜਿਵੇਂ ਇਹਨੇ ਦੱਸੀਆਂ ਨਿਸ਼ਾਨੀਆਂ ਵੀ ਯਾਰ ਨਾਲੇ ਤਾਂ ਸਾਡਾ ਇਹਨਾਂ ਨੇ ਬੰਦੇ ਦਾ ਕਤਲ ਕਰਤਾ, ਨਾਲੇ ਅਸੀਂ ਉਹਨਾਂ ਦੇ ਘਰੇ ਜਾਈਏ ਹਜੇ, ਕੀ ਪਤਾ ਸਾਡੇ ਤੇ ਕੀ ਕੀ ਇਲਜ਼ਾਮ ਲਾਉਣਗੇ, ਸਾਨੂੰ ਕੀ ਕੀ ਕਹਿਣਗੇ, ਜਿਸ ਕਰਕੇ ਅਸੀਂ ਨਹੀਂ ਚਾਹਿਆ, ਇਹ ਸਮਝ ਕੇ ਅਸੀਂ ਪਿੱਛੇ ਹਟੇ ਹਾਂ ਵੀ ਆਪਾਂ ਉਹਨਾਂ ਦੇ ਘਰੇ ਨਹੀਂ ਜਾਣਾ, ਆਪਾਂ ਪੁਲਿਸ ਪ੍ਰਸ਼ਾਸਨ ਰਾਹੀਂ ਉਹਨਾਂ ਦੇ ਕਾਰਵਾਈ ਕਰਾਵਾਂਗੇ। ਜਿਹੜੀ ਕਿ ਕਾਰਵਾਈ ਦੀ ਗੱਲ ਆ, ਅਸੀਂ ਲਗਭਗ 19 ਜਨਵਰੀ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਉਹਨੂੰ ਅਸੀਂ ਬੀਕੇਯੂ ਸਿੱਧੂਪੁਰ ਦੇ ਪਿੰਡ ਦੇ ਮੋਹਤਬਰ ਵਿਅਕਤੀਆਂ ਨਾਲ ਮਿਲੇ ਸੀ। ਉਹਨਾਂ ਨੇ ਵਧੀਆ ਗੱਲ ਕੀਤੀ ਹੈ, ਵਧੀਆ ਵਿਸ਼ਵਾਸ ਦਿਵਾਇਆ। ਉਹਨਾਂ ਨੇ ਅੱਗੇ ਇਨਕੁਆਇਰੀ ਤੋਰੀ ਹੋਈ ਆ, ਉਹ ਦੇਣੇ ਆ, ਉਹਦੇ ਵਿੱਚੋਂ ਕੀ ਨਿਕਲਦਾ। ਜੇਕਰ ਪ੍ਰਸ਼ਾਸਨ ਨੇ ਵੀ ਸਾਨੂੰ ਕਿਤੇ ਨਾ ਕਿਤੇ ਲੱਗਿਆ ਨਾ ਨਾ ਦਿੱਤਾ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਕੋਲੇ ਹੋਰ ਕੁਝ ਨਹੀਂ, ਇਨਸਾਫ ਲੈਣ ਲਈ ਲੋਕ ਹੀ ਨਾ, ਤੇ ਅਸੀਂ ਇਨਸਾਫ ਲੈਣ ਲਈ ਸੰਘਰਸ਼ ਕਰਾਂਗੇ। ਉਸ ਵਿਅਕਤੀ ਦਾ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਜਾਵਾਂਗੇ, ਪਰ ਇਸ ਪਰਿਵਾਰ ਨੂੰ ਤੇ ਪਿੰਡ ਨੂੰ ਅਸੀਂ ਇਨਸਾਫ ਲੈ ਕੇ ਰਹਾਂਗੇ।
ਤਾਂ ਹੁਣ ਉਮੀਦ ਹੈਗੀ ਹੈ ਕਿ ਜਿਵੇਂ ਇਨਕੁਆਇਰੀ ਲੱਗੀ ਹੋਈ ਹੈ, ਐਸਐਸਪੀ ਸਾਹਿਬ ਨੇ ਜਿਹੜਾ ਹੈਗਾ ਭਰੋਸਾ ਦਿੱਤਾ ਹੈ?
ਹਾਂ, ਬਿਲਕੁਲ ਉਮੀਦ ਬੱਝੀ ਆ। ਜਿੰਨੀ ਸਾਡੀ ਗੱਲਬਾਤ ਹੋਈ ਆ, 15-20 ਮਿੰਟ ਗੱਲਬਾਤ ਵਧੀਆ ਸੁਣੀ ਆ ਪ੍ਰਸ਼ਾਸਨ ਨੇ, ਤੇ ਉਦੋਂ ਸਾਨੂੰ ਉਮੀਦ ਲੱਗਦੀ ਆ ਵੀ ਸਾਡੇ ਪੱਲੇ ਕੁਛ ਨਾ ਕੁਛ ਪ੍ਰਸ਼ਾਸਨ ਪਾਊਗਾ।
ਜੀ, ਕੀ ਕਹੋਗੇ ਪ੍ਰਧਾਨ ਸਾਹਿਬ ਕਿ ਵੀਰ ਜਿਹੜੇ ਅੱਜ ਹੱਥ ਦੇ ਵਿੱਚ ਇੱਕ ਪੋਸਟਰ ਰਹਿ ਗਿਆ, ਇੱਕ ਜਿਹੜੀ ਹੈਗੀ ਇਹ ਦਰਖਾਸਤ ਜਿਹੜੀ ਆ ਉਹ ਰਹਿ ਗਈ ਹੈ, ਕੀ ਕਹੋਗੇ?
ਦੇਖੋ, ਜਿਹੜੀ ਕਹਿਣ ਦੀ ਗੱਲ ਹੈ ਜੀ, ਉਹ ਇਹਨਾਂ ਦੇ ਭਾਈ ਤੋਂ, ਇਹਨਾਂ ਦੇ ਪਰਿਵਾਰ ਦਾ, ਇਹ ਉਹਨਾਂ ਤੋਂ ਪੁੱਛਿਆ ਚਾਹੀਦਾ ਦਿਲ, ਉਹਨਾਂ ਦਾ ਦਿਲ ਕੀ ਕਰਦਾ ਜੀ, ਜਿਨ੍ਹਾਂ ਨੂੰ ਕਿ ਲੰਮੇ ਸਮੇਂ ਤੋਂ 2009 ਦੇ ਵਿੱਚ 1/10/2009 ਤੋਂ ਬੱਚਾ ਲਾਪਤਾ ਹੈ।
ਅਜੇ ਤੱਕ ਨਹੀਂ ਮਿਲਿਆ, ਤੇ ਜਿਨ੍ਹਾਂ ਨੂੰ ਇਨਸਾਫ ਮਿਲਣ ਦੀ ਬਜਾਏ ਸਗੋਂ ਇੱਥੋਂ ਤੱਕ ਕਿ ਗੁਰੂ ਘਰ ਜਾ ਕੇ ਵੀ ਇਸ ਬੰਦੇ ਨੇ ਕਹਿਤਾ ਵੀ ਮੇਰਾ ਭਰਾ ਹੈ ਤੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਪ੍ਰਧਾਨੀਆਂ ਤੋਂ ਸਵਾਲ ਕੀਤਾ ਵੀ ਤੁਸੀਂ ਮਿਲਿਆ, ਅਸੀਂ ਇੱਥੋਂ ਤੱਕ ਕੀ ਮਿਲ ਗਏ? ਜਿਹੜਾ ਬੰਦਾ ਖੁਦ ਜਾ ਕੇ ਉਹਦਾ ਭਾਈ ਕਹਿ ਰਿਹਾ ਵੀ ਜਿਹਦਾ ਸੰਸਕਾਰ ਕਰ ਰਹੇ ਹੋ ਮੇਰਾ ਇਹ, ਮੇਰਾ ਛੋਟਾ ਭਰਾ ਹੈ ਇਹ, ਤੇ ਕੀ ਉਹਨਾਂ ਦੇ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ ਵੀ ਅਸੀਂ ਇੱਕ ਬੰਦਾ ਨਿਬੇੜ ਕੇ ਤੇ ਚੁੱਪ ਕਰੇ ਬੈਠੇ ਆਂਗੇ। ਦੂਸਰੀ ਗੱਲ ਮਿਲਣ ਦੀ, ਜਦੋਂ ਅਸੀਂ ਪ੍ਰਸ਼ਾਸਨ ਥਰੂ ਮਿਲਣਾ ਚਾਹੁੰਦੇ ਹਾਂ, ਹੁਣ ਤੱਕ ਪ੍ਰਸ਼ਾਸਨ ਨੂੰ ਉਹਦੇ ਦੇ ਇਹਨਾਂ ਨੇ ਜਾ ਕੇ ਦੱਸਤਾ ਵੀ ਜਿਹੜੇ ਦਾ ਸੰਸਕਾਰ ਕੀਤਾ ਗਿਆ ਜੀ ਮੇਰਾ ਭਾਈ ਹੈ। ਹੁਣ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਿਆ, ਉਹਨਾਂ ਦੀ ਨੌਲੇਜ 'ਚ ਪਹਿਲਾਂ ਹੋਊਗਾ ਇਸ ਗੱਲ ਦਾ, ਅਸੀਂ ਦੁਬਾਰਾ ਵੀ ਕੀਤੇ, ਸਾਨੂੰ ਵਧੀਆ ਵਿਸ਼ਵਾਸ ਦਿਵਾਇਆ ਉਹਨਾਂ ਨੇ ਤੇ ਉਹਨਾਂ ਨੇ ਐਸਪੀਡੀ ਸਾਹਿਬ ਨੂੰ ਵੀ ਮਾਰਕ ਵੀ ਕੀਤਾ ਇਹ। ਪਰ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਕੀ ਕਹਿਣਾ ਚਾਹੁੰਦੇ ਹੋ, ਕਿਉਂ ਨਾ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਇਨਸਾਨ ਚਲਿਆ ਗਿਆ ਜੀ, ਦੂਸਰਾ ਬੰਦਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਕੋਈ ਉਹਦਾ ਹੱਥ ਨਹੀਂ ਫੜ ਰਿਹਾ। ਨੇ ਪਹਿਲਾਂ ਬਹੁਤ ਵਾਰੀ ਜਾ ਕੇ ਮਿਲਿਆ ਜੀ ਜਥੇਬੰਦੀ ਕੋਲੇ, ਅਖੀਰ ਨੂੰ ਆਇਆ ਰੋਇਆ ਸਾਡੇ ਕੋਲੇ ਵੀ ਮੈਨੂੰ ਕੋਈ ਪੁੱਛ ਨਹੀਂ ਰਿਹਾ ਜੀ, ਸਾਡੀ ਇਸ ਗੱਲ ਦੀ ਮਦਦ ਕਰੋ। ਸਾਡਾ ਇਨਸਾਨੀਅਤ ਤੋਂ ਤੇ ਸਾਰਾ ਪਿੰਡ ਖੜਾ ਇਸ ਗੱਲ ਦੇ ਨਾਲ, ਅਸੀਂ ਨਾਲ ਇਹ ਮਦਦ ਵਾਸਤੇ ਇੱਥੇ ਇੰਨੇ ਇਕੱਠੇ ਹੋਏ ਹਾਂ ਵੀ ਜਿਹੜਾ ਇੰਨੇ ਚਿਰ ਦਾ ਇਹਨਾਂ ਨੇ ਜਿਹੜੀ ਦੂਸਰੀ ਗੱਲ ਸੀ ਵੀ ਕੋਈ ਭਾਲ ਟੋਲ ਦੀ ਗੱਲ, ਪੈਪਰੇਟ ਇਹਨਾਂ ਨੇ ਲਾਏ ਹੋਏ ਆ ਥਾਂ ਥਾਂ ਉਸ ਟਾਈਮ ਦੇ, 5000 ਰੁਪਇਆ ਨਾਮ ਵੀ ਲਿਖਿਆ, ਬਾਘਾ ਪੁਰਾਣਾ ਥਾਣੇ ਦੇ ਵਿੱਚ ਰਿਪੋਰਟ ਵੀ ਕੀਤੀ ਹੈ 1/10/2009 ਨੂੰ, ਤੇ 1/2/2009 ਨੂੰ ਉਹ ਗੁੰਮ ਹੁੰਦਾ, 8 ਦਿਨਾਂ ਬਾਅਦ ਰਾਫਟ ਵੀ ਹੋ ਗਈ। ਤੇ ਇਸ ਤੋਂ ਬਾਅਦ ਫਿਰ ਅਸੀਂ ਇਸ ਤੋਂ ਬਾਅਦ ਹੁਣ ਪਰਿਵਾਰ ਕੀ ਕਰ ਸਕਦਾ?
ਪਰਿਵਾਰ ਦੇ ਵਿੱਚ ਮੈਨੂੰ ਦੱਸ ਦਿਓ ਕਿ ਹੁਣ ਇਸ ਵੇਲੇ ਕੌਣ ਕੌਣ ਆ ਪਰਿਵਾਰ ਦੇ ਵਿੱਚ?
ਇਹ ਤੇ ਹੁਣ ਮਾਤਾ ਤੇ ਪਿਤਾ ਹੀ ਹੈ ਜੀ ਤੇ ਇੱਕ ਭਾਈ ਆ।
ਮਾਤਾ ਤੇ ਪਿਤਾ। ਮਾਤਾ ਨੂੰ ਇਹ ਗੱਲ ਦਾ ਪਤਾ ਲੱਗ ਗਿਆ? ਦੱਸਤਾ?
ਹਾਂਜੀ ਹਾਂਜੀ, ਮਾਤਾ ਨੂੰ ਦੱਸਤਾ।
ਮਾਂ ਤੇ ਬਈ ਉਸ ਵੇਲੇ ਕੀ ਬੀਤਦੀ ਹੋਈ ਤੇ ਦੱਸਤਾ ਉਹ ਵੀ ਮੈਂ ਤਾਂ ਆਖਰੀ ਵੇਲੇ ਪੁੱਤ ਵੀ ਨਹੀਂ ਦੇਖ ਸਕੀ।
ਦੇਖੋ ਜੀ, ਹੈ ਤਾਂ ਬਿਰਧ ਜਮਾ, ਪਰ ਨਹੀਂ ਤੁਰਿਆ ਫਿਰਿਆ ਨਹੀਂ ਜਾਂਦਾ, ਨਾ ਕੋਈ ਬੋਲ ਸਕਦੇ ਇੰਨਾ ਵੀ ਜੇ ਆਪਾਂ ਆਖੇ ਵੀ ਅਨਾਉਂਸਮੈਂਟ ਕਰਾ ਦਿਆਂਗੇ, ਬੁਲਾ ਲਾਂਗੇ, ਉਹ ਚੀਜ਼ ਨਹੀਂ ਹੁੰਦੀ।
ਮਾਂ ਵੀ ਮੈਨੂੰ ਲੱਗਦਾ ਉਡੀਕਦੀ ਬਿਰਧ।
ਉਹਦਾ ਭਾਈ ਜੀ ਜਦੋਂ ਆਪਦਾ ਬੱਚਾ ਕਿਸੇ ਦਾ ਵੀ ਆ, ਉਹ ਤਾਂ ਉਡੀਕਦਾ ਹੀ ਆ ਨਾ, ਕੋਈ ਵੀ ਆ ਕਿਸੇ ਦਾ, ਇੱਕ ਤਾਂ ਬੱਕਰੀ ਦਾ ਬੱਚਾ ਜੇ ਗਵਾਚ ਗਿਆ ਉਹ ਵੀ ਅਗਲਾ ਉਡੀਕਦਾ, ਮਾਂ ਦਾ ਵੀ ਬਹੁਤ ਪੁੱਛਿਆ ਲੋੜੀਦਾ, ਉਹਨਾਂ ਦਾ ਬੱਚਾ ਸਾਨੂੰ 15 ਸਾਲ ਦੇ ਦੇਣਾ, ਅਸੀਂ ਕੁਛ ਨਹੀਂ ਲੈਂਦੇ, ਨਾ ਲਈਏ ਨਾ ਦੇਈਏ, 15 ਸਾਲ ਆਪਦੇ ਜਵਾਕਾਂ ਨੂੰ ਰੱਖਾਂਗੇ। ਉਹ ਕਹਿੰਦਾ ਨਾ ਸਾਨੂੰ ਪੁੱਤ ਮਾਂ ਮਾਂ ਕਹਿੰਦਾ ਸੀ, ਉਸ ਲੋਟ ਆਪਦਾ ਇੱਕ ਬੱਚਾ ਦੇ ਦੇਣ ਸਾਨੂੰ 15 ਸਾਲ, ਅਸੀਂ ਜਮਾ ਸਾਰੇ ਪਿੰਡ ਦੇ ਸਾਹਮਣੇ ਆ ਅਸੀਂ ਐਂ ਰੱਖਾਂਗੇ, ਕੁਛ ਨਹੀਂ, ਨਾ ਕੋਈ ਕੰਮ ਕਰਾਈਏ ਨਾ। ਉਹਨਾਂ ਦੇ ਗੋਹਾ ਕੂੜਾ ਸਟਾਉਂਦੇ ਸੀ, ਗੋਹਾ ਕੂੜਾ ਸਿੱਟਦੇ ਤੇ ਤੁਸੀਂ ਵੀਡੀਓ ਦੇਖੀ ਹੈ ਵੀ ਕਿਹੜੇ ਹਿਸਾਬ ਨਾਲ। ਜੇ ਅੱਜ ਕੱਲ੍ਹ ਆਪਾਂ ਕਿਸੇ ਦੇ ਬੱਚੇ ਨੂੰ ਇਸ ਲੁੱਟ ਰੱਖਦੇ ਹਾਂ, ਇਹਦਾ ਇਨਸਾਫ ਹੋਣਾ ਚਾਹੀਦਾ।
ਆਪਦੇ ਤੋਂ ਉਸ ਵੇਲੇ ਕੀ ਬੀਤੀ ਸੀ ਬਾਈ ਜਦੋਂ ਆਪਦੇ ਭਰਾ ਦੇ ਤੁਸੀਂ ਭੋਗ ਤੇ ਗਏ ਹੋ, ਇਕੱਲੇ ਗਏ ਹੋ, ਇਹ ਕਹਿਣਾ ਪੈ ਰਿਹਾ ਕਿ ਮੇਰੇ ਭਰਾ ਦਾ ਭੋਗ, ਆਪਦੇ ਕੀ ਬੀਤੀ ਹੋਣੀ ਹੈ? ਹੰਝੂ ਹੁਣ ਵੀ ਆ ਰਹੇ।
ਇਹ ਚੀਜ਼ ਪਤਾ ਕੀ ਹੈ, ਦੇਖੋ ਜੀ ਅਸਲ ਇਹ ਹੁੰਦਾ ਵੀ ਜੇ ਆਪਾਂ ਨੂੰ ਕੋਈ ਨਾ ਕੋਈ ਕਿਸੇ ਪਾਸੋਂ ਮਿਲ ਜੇ, ਆਪਾਂ ਹੱਕਦਾਰ ਹੋ ਸਕਦੇ ਹਾਂ, ਆਪਣੇ ਪਿੰਡ 'ਚ ਕਹਿ ਸਕਦੇ ਹਾਂ ਵੀ ਯਾਰ ਸਾਨੂੰ ਮਿਲ ਗਿਆ ਸੀ। ਤੇ ਇਹ ਚੀਜ਼ ਥੋੜ੍ਹੇ ਵੀ ਇਹ ਪੁਲਿਸ ਵਾਲੇ ਦੇ ਆਖੇ ਤੋਂ ਕਹਿ ਦਈਏ ਵੀ ਤੁਸੀਂ ਆ ਜਾਓ ਸਾਡੇ ਕੋਲ ਥਾਣੇ 'ਚ। ਸਾਨੂੰ ਜਗਦੀਸ਼ ਇੰਸਪੈਕਟਰ ਆ, ਉਸ ਮੈਨੂੰ ਦੋ ਤਿੰਨ ਵਾਰ ਮੈਂ ਉਹਨੂੰ ਫੋਨ ਕਰੇ, ਬਾਈ ਆ ਜਾ ਤੂੰ ਥਾਣੇ 'ਚ ਆ ਜਾ। ਮੈਂ ਕਿਹਾ ਜੀ ਮੇਰਾ ਥਾਣੇ 'ਚ ਆਉਣ ਦਾ ਕੀ, ਮੈਂ ਕਿਹੜਾ ਮੂੰਗਫਲੀ ਦਾ ਸੌਦਾ ਕਰਨਾ ਵੀ ਮੈਂ ਤੇਰੇ ਕੋਲੇ ਆ ਜਾ। ਤੂੰ ਇਹਨਾਂ ਦੇ ਪਰਚਾ ਪਾ, ਗਵਾਹੀ ਸਾਰੇ ਪਿੰਡ ਵਾਲੇ ਗੁੰਮਟੀ ਕਲਾਂ ਵਾਲੇ ਦੇਣ ਨੂੰ ਤਿਆਰ ਆ, ਅਸੀਂ ਦੇਣ ਨੂੰ ਗਵਾਹੀ ਤਿਆਰ ਆ ਵੀ ਸਾਡਾ ਬੰਦਾ। ਅਸੀਂ ਇਹ ਵੀ ਕਹਤਾ ਵੀ ਅਸੀਂ ਸਾਨੂੰ ਐਫੀਡੇਵਿਟ ਲਿਖ ਕੇ ਲੈ ਲਾ, ਜੇ ਸਾਡਾ ਬੰਦਾ ਨਾ ਹੋਇਆ ਗੋਲੀ ਮਾਰ ਦੇ ਸਾਡੇ।
ਇਹ ਵੀ ਕਹਤਾ ਸੀ।
ਹਾਂ, ਸਾਰੀ ਸਾਰੀ ਪੰਚਾਇਤ ਨੇ ਵੀ ਕਹਿਤਾ ਸੀ ਵੀ ਸਾਥੋਂ ਐਫੀਡੇਵਿਟ ਲੈ ਲਾ, ਉਹਦੇ ਕੋਈ ਕੰਨ ਤੇ ਜੂੰ ਹੀ ਨਹੀਂ ਫਰਕੀ। ਕਹਿੰਦਾ ਤੂੰ ਇੱਥੇ ਆ ਜਾ, ਮੈਂ ਕਰੂੰਗਾ। ਮੁੜ ਕੇ ਅੱਜ ਮੈਨੂੰ 10 ਦਿਨ ਹੋ ਗਏ, ਮੈਨੂੰ ਫੋਨ ਨਹੀਂ ਲਾਇਆ। ਕਿੱਥੇ ਮੈਂ 4-5 ਫੋਨ ਮੈਂ ਕਰੇ ਆ। ਅਸੀਂ ਪਾਈਪਲਾਈਨ ਪੈ ਰਹੀ ਸੀ ਉੱਥੇ, ਅਸੀਂ ਉੱਥੇ ਵੀ ਜਾ ਕੇ ਇਹ ਗੱਲ ਕਹੀ ਆ ਵੀ ਜੇ ਤੁਸੀਂ ਪਰਚਾ ਪਾਓ ਇਹਨਾਂ ਤੇ, ਇਹ ਚੰਗੀ ਮੋਟੀ ਕਮਾਈ ਲਈ ਆ ਜੀ, ਕੋਈ ਇਹ ਗੱਲ ਨਹੀਂ ਵੀ ਜੇ ਅਸੀਂ ਆਖੀਏ, ਇਹ ਕਹਿੰਦੇ ਨਾ ਸਰਕਾਰਾਂ ਵੀ ਖਤਮ ਹੋ ਗਿਆ ਕੰਮ ਬਿਜ਼ਨਸ ਦਾ, ਇਹ ਤਾਂ ਮੋਟੀ ਕਮਾਈ ਲਈ ਵੀ ਆ ਇਹਨਾਂ ਨੇ।
ਜੀ ਜੀ। ਤੇ ਯਾਤਰੀ ਤਾਂ ਜੀ ਹਾਂਜੀ ਹਾਂਜੀ ਹਾਂਜੀ, ਕੀ ਕਹੋਗੇ?
ਮੈਂ ਬਲਾਕ ਪ੍ਰਧਾਨ ਮੌੜ ਬਲਵਿੰਦਰ ਸਿੰਘ ਜੋਧਪੁਰ। ਜੋ ਆਪਾਂ ਅੱਜ ਇਹ ਗੱਲ ਸੁਣੀ ਹੈ, ਇਹ ਸ਼ੱਕ ਦੇ ਘੇਰੇ 'ਚ ਜਾਂਦੀ ਹੈ, ਕਿਉਂਕਿ ਜੇ ਉਹ ਸੱਚਾਈ ਹੁੰਦੀ ਪਰਿਵਾਰ 'ਚ ਤਾਂ ਉਹਦੀ ਜੇ ਪ੍ਰਵਾਸੀ ਸੀਗਾ ਤਾਂ ਉਹਦੀ ਪ੍ਰਵਾਸੀ ਦੀ ਫੋਟੋ ਲਾ ਦਿੰਦੇ ਤਾਂ ਸਾਡੇ ਮਨ ਨੂੰ ਸ਼ਾਂਤੀ ਹੁੰਦੀ ਕਿ ਪ੍ਰਵਾਸੀ ਸੀਗਾ। ਤਾਂ ਸਾਨੂੰ ਇਸ ਗੱਲ ਤੋਂ 101% ਇਹ ਹੈ ਕਿ ਉਹ ਜਿਹੜਾ ਬੰਦਾ ਸੀ ਉਹ ਸਾਡਾ ਸੀ। ਉਹਨਾਂ ਉਸ ਪਰਿਵਾਰ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ ਤੇ ਬੇਇਨਸਾਫੀ ਕੀਤੀ ਹੈ। ਇੱਥੇ ਅੱਜ ਜਿਹੜੀ ਇਨਸਾਨੀਅਤ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਜੇ ਕਿਸੇ ਜਾਨਵਰ ਦੇ ਵੀ ਬਾਹਰ ਸੱਟ ਵੱਜ ਜੇ ਤਾਂ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਸਾਡੇ ਤੇ ਇਲਜ਼ਾਮ ਲਾਉਂਦਾ ਹੈ। ਤੇ ਅੱਜ ਸਾਡਾ ਇੱਕ ਨੌਜਵਾਨ ਸਾਡਾ ਵੀਰ ਮਾਰਿਆ ਗਿਆ ਤੇ ਅੱਜ ਪ੍ਰਸ਼ਾਸਨ ਸਾਨੂੰ ਪੈਰਾਂ ਤੇ ਰੋਲਣ ਨੂੰ ਫਿਰਦਾ। ਜੇਕਰ ਇਹ ਇਕੱਲਾ ਯਾਤਰੀ ਨਗਰ ਨਹੀਂ, ਜੇਕਰ ਇਹਦੇ ਪ੍ਰਸ਼ਾਸਨ ਨੇ ਕੋਈ ਆਲਮ ਟੋਲ ਕੀਤੀ ਜਾਂ ਆਨਾਕਾਨੀ ਕੀਤੀ ਤਾਂ ਅਸੀਂ ਸੰਘਰਸ਼ ਵਿੱਢ ਕੇ ਇਸ ਪਰਿਵਾਰ ਦੇ, ਇਸ ਨਗਰ ਦੇ ਨਾਲ ਖੜਾਂਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਜੋ ਜਦੋਂ ਤੱਕ ਸਾਨੂੰ ਜਾਣਾ ਪਿਆ ਉੱਥੋਂ ਅਸੀਂ ਜਾਵਾਂਗੇ, ਇਨਸਾਫ ਲੈ ਕੇ ਰਹਾਂਗੇ।
ਜੀ ਜੀ। ਤਾਂ ਯਾਤਰੀ ਪਿੰਡ ਦੇ ਵਾਸੀ ਜਿਹੜੇ ਉਹ ਸਾਡੇ ਨਾਲ ਸੀ, ਕਿਸਾਨ ਯੂਨੀਅਨ ਦੇ ਨੁਮਾਇੰਦੇ ਜਿਹੜੇ ਹੈਗੇ ਉਹ ਸਾਡੇ ਨਾਲ ਸੀ, ਬੂਟਾ ਸਿੰਘ ਦੇ ਬ੍ਰਦਰ ਜਿਹੜੇ ਉਹ ਸਾਡੇ ਨਾਲ ਸੀ। ਉਹਨੇ ਸਾਰੀ ਗੱਲਬਾਤ ਜਿਹੜੀ ਹੈਗੀ ਉਹ ਦੱਸੀ ਆ। ਦਾਅਵਾ ਇਹ ਕਰਦੇ ਨੇ ਕਿ ਮੇਰਾ ਬ੍ਰਦਰ ਸੀ। ਸ਼ੱਕ ਪਿੰਡ ਵਾਸੀਆਂ ਨੂੰ ਵੀ ਪੂਰਾ ਕਿ ਜੇਕਰ ਉਹ ਕਹਿੰਦੇ ਨੇ ਕਿ ਇਹ ਕੋਈ ਪ੍ਰਵਾਸੀ ਸੀ, ਖਾਸ ਕਰ ਬੂਟਾ ਸਿੰਘ ਨਹੀਂ ਸੀ ਜਾਂ ਪੰਜਾਬੀ ਭਰਾ ਨਹੀਂ ਸੀ, ਤਾਂ ਇੰਨੀ ਜਲਦੀ ਦੇ ਵਿੱਚ, ਕਾਹਲ ਦੇ ਵਿੱਚ ਇਹ ਚੀਜ਼ ਕਿਉਂ ਕੀਤੀ ਗਈ? ਦੂਜੀ ਗੱਲ ਕਹਿੰਦੇ ਨੇ ਕਿ ਜਦੋਂ ਭੋਗ ਦੇ ਉੱਪਰ ਮੈਂ ਗਿਆ, ਮੈਂ ਗੱਲਬਾਤ ਕੀਤੀ, ਤਾਂ ਉਦੋਂ ਉਹਨਾਂ ਦੇ ਹਾਵ ਭਾਵ ਤੋਂ ਐਦਾਂ ਲੱਗ ਰਿਹਾ ਸੀ ਕਿ ਵਾਕਿਆ ਦੇ ਵਿੱਚ ਇਹਨਾਂ ਨੂੰ ਕੁਝ ਨਾ ਕੁਝ ਪਤਾ ਆ, ਵਾਕਿਆ ਦੇ ਵਿੱਚ ਜਿਹੜੀ ਅਸਲੀਅਤ ਆ ਉਹਨੂੰ ਛੁਪਾ ਰਹੇ ਆ, ਪਰਦਾ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਗੁੰਮਟੀ ਕਲਾਂ ਪਿੰਡ ਦੇ ਵਿੱਚ ਜਾ ਕੇ ਉਸ ਪਰਿਵਾਰ ਤੋਂ, ਉਸ ਘਰ ਦੇ ਵਿੱਚੋਂ ਜਾ ਕੇ ਦੂਜਾ ਪੱਖ ਲੈਣ ਦੀ ਵੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕਰਾਂਗੇ। ਹਾਲਾਂਕਿ ਪਿਛਲੀ ਵਾਰ ਵੀ ਦੂਜਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ, ਇਸ ਵਾਰ ਵੀ ਕੋਸ਼ਿਸ਼ ਰਹੂਗੀ ਦੂਸਰਾ ਪੱਖ ਲੈਣ ਦੀ ਕਿ ਭਾਈ ਤੁਸੀਂ ਕੀ ਕਹੋਗੇ, ਕਿਉਂਕਿ ਇਸ ਵੇਲੇ ਉਹ ਪਰਿਵਾਰ ਜਿਸ ਦਾ ਬੱਚਾ ਉਹਨਾਂ ਨੇ ਜਿਹੜਾ ਰੱਖਿਆ ਹੋਇਆ ਸੀ, ਜਿਸ ਦਾ ਮੁੰਡਾ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ, ਉਹ ਪਰਿਵਾਰ ਸਾਹਮਣੇ ਆਇਆ ਹੈ। ਸਾਰੇ ਸਵਾਲ ਉਹ ਹੋਣਗੇ ਜਿਹੜਾ ਇਹ ਪਿੰਡ ਵਾਸੀ ਜਾਂ ਇਹ ਪਰਿਵਾਰ ਜਿਹੜਾ ਪੁੱਛਣਾ ਚਾਹੁੰਦਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।